ਉੜਤਾ ਪੰਜਾਬ ਹੀ ਚਾਹੇ ਕੁਛ ਵੀ ਪਹਿਲੋਂ, ਹੁਣ ਤੇ ਇਹ ਉਜੜਿਆ ਪੰਜਾਬ ਬਣ ਚੁੱਕਾ ਵਾ। ਹੁਣ ਪੰਜਾਬ 'ਚ ਹਰ ਪਾਰਟੀ ਦਾ ਤੇ ਹਰ ਜਥੇਬੰਦੀ ਦਾ ਨੁਮਾਇੰਦਾ ਇਲੈਕਸ਼ਨ ਲੜਨ ਡਿਆ। ਮੁੱਦਾ ਨਸ਼ਾ, ਨਸ਼ੇ ਦਾ ਇੱਕ ਕਿਹਾ ਜਾ ਰਿਹਾ ਵੀ ਨਸ਼ਿਆਂ ਤੇ ਅਸੀਂ ਕੰਮ ਕੀਤਾ ਵਾ, ਪਰ ਮੈਨੂੰ ਨਹੀਂ ਲੱਗਦਾ ਵੀ ਕੋਈ ਨਸ਼ੇ ਦੇ ਮੁੱਦੇ ਤੇ ਗੰਭੀਰ ਆ।
ਨਹੀਂ ਹੋਇਆ, ਬਿਲਕੁਲ।
ਨਹੀਂ ਹੁੰਦਾ। ਵਾਤਾਵਰਨ ਨੂੰ ਲੈ ਕੇ ਨਹੀਂ ਹੋਣ ਡਿਆ। ਪੰਤਾਲੀ ਛਿਆਲੀ ਟੈਂਪਰੇਚਰ ਹੀ ਤਿੰਨ ਚਾਰ ਦਿਨ ਪਹਿਲੋਂ ਦਿਨੇ ਹੋ ਚੁੱਕਾ ਸਾਡਾ।
ਬਿਲਕੁਲ।
ਤੇ ਇਹ ਕਿੱਥੇ ਚੱਲ ਜਾਂਗੇ ਜਦੋਂ ਪੰਜਾਹ ਪਲੱਸ ਹੋ ਗਿਆ, ਅਸੀਂ ਬਾਹਰ ਨਿਕਲਣਾ ਔਖਾ ਜੂ ਸਾਡੇ ਵਾਸਤੇ। ਤੇ ਇਹ ਇਹ ਕਿਉਂ ਨਹੀਂ ਸਾਡੇ ਵਿਸ਼ੇ? ਸਟੇਜਾਂ ਤੇ ਕਥਾ ਕਰਨ ਵਾਲੇ ਕਿਸੇ ਗੁਰਦੁਆਰੇ 'ਚ ਸੁਣਿਆ ਤੁਸੀਂ ਵੀ ਕਦੀ ਵੀ ਕਿਸੇ ਪ੍ਰਚਾਰਕ ਨੂੰ ਇਹ ਗੱਲ ਕਰਦੇ ਬਾਬੇ ਨਾਨਕ ਦੀ, ਪਵਨ ਗੁਰੂ ਪਾਣੀ ਪਿਤਾ, ਵੀ ਵਾਤਾਵਰਨ ਸਾਡਾ ਗੰਧਲਾ ਹੋ ਰਿਹਾ? ਕਦੀ ਵੀ ਇੱਕ ਪ੍ਰਚਾਰਕ ਦੱਸ ਦੋ। ਅੰਮ੍ਰਿਤ ਛਕੋ ਜੀ, ਚਲੋ ਚੰਗੀ ਗੱਲ ਆ, ਪਰ ਅੰਮ੍ਰਿਤ ਛਕਣ ਤੱਕ ਸੀਮਿਤ ਰਹਿ ਜਾਣਾ, ਪਾਠ ਕਰਨ ਤੱਕ ਸੀਮਿਤ ਰਹਿ ਜਾਣਾ। ਕਦੀ ਕਿਸੇ ਨੇ ਆਖਿਆ ਵੀ ਰੁੱਖ ਲਾਓ ਆਪਣੀ ਜ਼ਿੰਦਗੀ, ਤੁਸੀਂ ਜਿੰਨਾ ਸਾਹ ਲੈਣ ਡੇ ਜੇ, ਅੰਮ੍ਰਿਤ ਤੋਂ ਬਗੈਰ ਅਸੀਂ ਜਿਉਂਦੇ ਰਹਿ ਸਕਾਂਗੇ? ਮੈਂ ਕਟਾਸ਼ ਨਹੀਂ ਕੋਈ ਕਰ ਡਿਆ, ਪਰ ਰੁੱਖਾਂ ਤੋਂ ਬਗੈਰ ਅਸੀਂ ਜਿਉਂਦੇ ਨਹੀਂ ਰਹਿ ਸਕਦੇ। ਉਹ ਕਿਉਂ ਨਹੀਂ ਦੱਸਿਆ ਜਾਂਦਾ?
ਬਹੁਤ ਸਾਰੇ ਲੋਕ ਨਾ ਤੁਹਾਡੀਆਂ ਵੀਡੀਓ ਥੱਲੇ ਕਮੈਂਟ ਕਰਦੇ ਨੇ ਕਿ ਇਹ ਕੁਦਰਤ ਦਾ ਨਿਜ਼ਮ ਹੈ, ਇਹ ਕਦੀ ਹੋ ਸਕਦਾ ਵੀ ਧਰਤੀ ਚੋਂ ਪਾਣੀ ਮੁੱਕ ਜਾਵੇ, ਜਿਹੜੀ ਕੁਦਰਤ ਨੇ ਸਾਨੂੰ ਦਿੱਤਾ ਸਰੋਤ ਐਡਾ ਵੱਡਾ, ਵੀ ਹਰ ਚੀਜ਼ ਕੁਦਰਤ ਨੇ ਸਾਡੇ ਲਈ, ਜੇ ਉਹਨੇ ਮਿੱਟੀ ਪੈਦਾ ਕੀਤੀ, ਉਹਨੇ ਸੋਨਾ ਵੀ ਪੈਦਾ ਕੀਤਾ, ਸਾਰਾ ਕੁਝ ਤਾਂ ਕੁਦਰਤ ਨੇ ਸਾਨੂੰ ਦਿੱਤਾ, ਤੇ ਤੁਹਾਨੂੰ ਕਿਉਂ ਲੱਗਦਾ ਵੀ ਪਾਣੀ ਖਤਮ ਹੋ ਜਾਣਾ? ਲੋਕ ਇਹ ਵੀ ਸਵਾਲ ਕਰਦੇ। ਇੱਕ ਦਿਨ ਨਾ ਮਾਨ ਸਾਹਿਬ ਦੇ ਇੱਕ ਲੀਡਰ ਨਾਲ ਮੇਰੀ ਗੱਲ ਹੋਈ, ਉਹਨਾਂ ਨੇ ਕਿਹਾ ਵੀ ਮਾਨ ਸਾਹਿਬ ਇੱਕ ਇਹੋ ਜਿਹਾ ਲੀਡਰ ਆ ਨਾ ਵੀ ਜਿਹੜਾ ਉਹਦੇ ਵਿਰੁੱਧ ਬੋਲਦਾ ਉਹ ਵੀ ਮਸ਼ਹੂਰ ਹੋ ਜਾਂਦਾ ਤੇ ਜਿਹੜਾ ਉਹਦੇ ਹੱਕ 'ਚ ਬੋਲਦਾ ਉਹ ਵੀ ਮਸ਼ਹੂਰ ਹੋ ਜਾਂਦਾ। ਤੇ ਕਿਤੇ ਇਸ ਤਰ੍ਹਾਂ ਦਾ ਨਹੀਂ ਭਾਜਪਾ ਵੀ ਉਹ ਸੋਨਾ ਤੇ ਜਿਹਦਾ ਜਿਹੜਾ ਇਹਦੇ ਵਿਰੁੱਧ ਬੋਲੂਗਾ ਉਹ ਵੀ ਮਸ਼ਹੂਰ ਹੋ ਜੂ, ਜਿਹੜਾ ਇਹਦੇ ਹੱਕ 'ਚ ਰਹੂ ਉਹ ਵੀ ਮਸ਼ਹੂਰ ਹੋ ਜੂ।
ਵੀਰ ਜੀ, ਜਦੋਂ ਮੈਂ ਪੱਗ ਬੰਨ੍ਹ ਕੇ ਮੋਦੀ ਨੂੰ ਗਾਲਾਂ ਕੱਢੂੰਗਾ ਨਾ ਤੇ ਐਟੋਮੈਟਿਕ ਵੋਟ ਮੋਦੀ ਦੀ ਵੋਟ ਬੈਂਕ ਆਪੇ ਪੱਕੀ ਹੋਣੀ ਆ।
ਹਾਂ ਜੀ, ਬਿਲਕੁਲ।
ਹਿੰਦੂ ਵੋਟ ਉਹਦੇ ਨਾਲ ਜੁੜਨੀ ਜੁੜਨੀ ਆ। ਜਦੋਂ ਮੈਂ ਬਿਨਾਂ ਕਾਰਨ ਹੀ ਕੋਈ ਕਿਸੇ ਗਾਲਾਂ ਕੱਢੀ ਜਾਊਂਗਾ ਤੇ ਉਦੋਂ ਉਹ ਉਹਨੂੰ ਇਹ ਚੀਜ਼ ਦਾ ਫਾਇਦਾ, ਉਹਨੂੰ ਨੁਕਸਾਨ ਨਹੀਂ ਇਹ ਚੀਜ਼ ਦਾ ਹੋਣਾ। ਪਿੰਡਾਂ ਦੇ ਪਿੰਡ ਖਾਲੀ ਹੋ ਗਏ ਆ। ਤੇ ਬਾਕੀ ਕੁੱਲ ਮਿਲਾ ਕੇ ਜੇ ਲਾਈਏ ਹਿਸਾਬ, ਜਦੋਂ ਹਰ ਕੋਈ ਮਾਂ ਬਾਪ ਜਿਹੜਾ ਇੱਥੇ ਬਹਿ ਕੇ ਵੇ ਸੋਚਦਾ ਵੀ ਸਾਡੇ ਬੱਚੇ, ਉਦੋਂ ਐਂਡ ਇਹੋ ਨਿਕਲਦਾ ਵੀ ਸਾਡੇ ਬੱਚੇ ਇੱਥੇ ਇਹ ਰਹਿਣ ਯੋਗ ਜਗ੍ਹਾ ਨਹੀਂ ਰਹਿਣੀ, ਕ੍ਰਾਈਮ ਨੂੰ ਲੈ ਕੇ, ਚਾਹੇ ਨਸ਼ਿਆਂ ਨੂੰ ਲੈ ਕੇ, ਚਾਹੇ ਸਭ ਤੋਂ ਵੱਡੀ ਗੱਲ ਆ ਵੀ ਆਉਣ ਵਾਲੇ ਦਿਨਾਂ 'ਚ ਪੰਜਾਬ 'ਚ ਪਾਣੀ ਨਹੀਂ ਮਿਲਣਾ ਤੁਹਾਨੂੰ।
ਕੁਝ ਲੋਕਾਂ ਨਾਲ ਮੈਂ ਇਹ ਪਹਿਲਾਂ ਵੀ ਸਵਾਲ ਕਿਸੇ ਨੂੰ ਕੀਤਾ ਸੀਗਾ ਵੀ ਲੋਕ ਕਹਿੰਦੇ ਫੈਕਟਰੀਆਂ ਵੱਲ ਕਿਉਂ ਨਹੀਂ ਜਾਂਦੇ, ਉਹਨੇ ਅੱਗੋਂ ਮੈਨੂੰ ਇਹ ਜਵਾਬ ਦਿੱਤਾ, ਕਹਿੰਦਾ ਵੀ ਫੈਕਟਰੀਆਂ ਦੇ ਵਿੱਚ ਕੁਝ ਐਸੇ ਪ੍ਰੋਡਕਟ ਬਣਦੇ ਆ ਜਿਹੜੀ ਸਾਡੀ ਰੋਜ਼ਮੱਰਾ ਦੀ ਜ਼ਿੰਦਗੀ ਨੂੰ ਚਾਹੀਦੇ ਵੀ ਆ, ਇਸ ਕਰਕੇ ਜੇ ਫੈਕਟਰੀਆਂ ਬੰਦ ਹੋ ਜਾਣਗੀਆਂ ਸਾਡੇ ਉਹ ਪ੍ਰੋਡਕਟ ਬੰਦ ਹੋ ਜਾਣਗੇ। ਇਹਦਾ
ਆਵੇ ਆਪਣੇ ਸਾਹਮਣੇ ਫੈਕਟਰੀ ਚੱਲਣ ਡਈ ਆ ਹੁਣ, ਇਹ ਪਲਾਈ ਬੋਰਡ ਦੀ ਆ, ਪਤਾ ਨਹੀਂ ਇਹਨਾਂ ਦਾ ਪ੍ਰਦੂਸ਼ਣ ਦਾ ਸਰਟੀਫਿਕੇਟ ਹੈਗਾ ਕਿ ਨਹੀਂ ਹੈਗਾ, ਪਰ ਮੈਂ ਹੁਣ ਇਹ ਫੈਕਟਰੀ ਨੂੰ ਜਾ ਕੇ ਅੱਗੇ ਧਰਨਾ ਥੋੜ੍ਹੀ ਲਾਉਣਾ ਮੈਂ ਤੇ ਇੱਕ ਅਵੇਅਰ ਲੋਕਾਂ ਨੂੰ ਅਵੇਅਰ ਕਰਨ ਦੀ ਗੱਲ ਕਰਨ ਡਿਆ ਵਾਂ। ਜੇ ਮੈਂ ਕੱਲਾ ਕੱਲਾ ਕਿਹਨੂੰ ਜਾ ਕੇ ਮੈਂ ਖੇਤ 'ਚ ਥੋੜ੍ਹਾ ਕਿਸੇ ਨੂੰ ਆਨਾ ਵੀ ਅੱਗ ਨਾ ਲਾਓ, ਮੇਰਾ ਕੰਮ ਹੈ ਅਵੇਅਰ ਕਰਨਾ।
ਹੂੰ ਹੂੰ
ਮਹੀਨਾ ਸਾਡੀ ਪੈਲੀ ਵਿਹਲੀ ਰਹਿਣੀ ਆ ਤੇ ਮੀਂਹਾਂ ਨਾਲ ਇਹ ਗਲ ਹੀ ਜਾਣਾ ਵਾ।
ਹੂੰ
ਜਿਹਨੂੰ ਨਹੀਂ ਲੋੜ, ਜਿਹਨੂੰ ਤੇ ਜ਼ਿਆਦਾ ਲੋੜ ਆ ਉਹ ਤੇ ਕੋਈ ਕਰ ਲੇ, ਪਰ ਹਾਰੀ ਸਾਰੀ ਜਿਹੜਾ ਅੱਗ ਲਾਈ ਜਾਂਦਾ, ਇਹ ਬਹੁਤ ਵੱਡਾ ਜਿਹੜਾ ਪੰਜਾਬ ਨੂੰ ਆਪਾਂ ਉਜਾੜੇ ਵੱਲ ਲੈ ਕੇ ਜਾ ਰਹੇ ਹਾਂ।
ਹੂੰ ਹੂੰ
ਪਰ ਹਰਿਮੰਦਰ ਸਾਹਿਬ ਸਾਡੇ ਹਰ ਗੁਰਪੁਰਬ ਤੇ ਹੁਣ ਆਤਿਸ਼ਬਾਜ਼ੀ ਹੋਣ ਡੈ ਪਈ। ਅੱਗੇ ਅੱਗੇ ਦੀਵਾਲੀ ਤੇ ਹੁੰਦੀ ਚਾਹੇ ਕਦੇ ਗੁਰਪੁਰਬ ਤੇ, ਹੁਣ ਹਰ ਗੁਰਪੁਰਬ ਤੇ ਆਤਿਸ਼ਬਾਜ਼ੀ ਹੋਣ ਡੈ ਪਈ।
ਹੂੰ ਹੂੰ
ਇਹ ਗੱਲ ਲੱਗਣੀ ਤੇ ਗਲਤ ਆ, ਪਰ ਕੀ ਸਾਡੇ ਗੁਰੂ ਨਾਨਕ ਦੇਵ ਜੀ ਦਾ ਸਿਧਾਂਤ ਆ?
ਹੂੰ ਹੂੰ ਨਹੀਂ ਜੀ, ਬਿਲਕੁਲ।
ਜਿੰਨੇ ਮਰਜ਼ੀ ਤਪ ਕਰ ਲਿਓ, ਜਿੰਨੇ ਮਰਜ਼ੀ ਤੀਰਥ ਇਸ਼ਨਾਨ ਕਰ ਲਿਓ, ਜਿੰਨੇ ਮਰਜ਼ੀ ਪਾਠ ਪੂਜਾ ਕਰ ਲਿਓ, ਜੇ ਤੁਸੀਂ ਵਾਤਾਵਰਨ ਨੂੰ ਨਾ ਬਚਾਇਆ, ਜੇ ਜ਼ਿੰਦਗੀ 'ਚ ਰੁੱਖ ਨਾ ਲਾਇਆ, ਤੇ ਤੁਸੀਂ ਧਰਤੀ ਤੇ ਬੋਝ ਜੋ ਤੇ ਬੋਝ ਰਹਿਣਾ ਵਾ, ਭਾਵੇਂ ਮੈਨੂੰ ਗਾਲਾਂ ਕੱਢਿਓ।
ਹੂੰ। ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਜੁੜੇ ਹੋ Surkhab Tv ਨਾਲ, ਮੈਂ ਹਾਂ ਗੁਰਦਿਆਲ ਸਿੰਘ। ਤੇ ਚੋਣ ਅਖਾੜਾ ਮਗਿਆ ਹੋਇਆ ਇਸ ਵੇਲੇ ਹਲਕਾ ਖਡੂਰ ਸਾਹਿਬ ਦੀ ਹੌਟ ਸੀਟ ਦੇ ਵਿੱਚ ਅਸੀਂ ਮੌਜੂਦ ਹਾਂ, ਪਿੰਡ ਝਬਾਲ ਦੇ ਵਿੱਚ ਖੜੇ ਹਾਂ। ਮੇਰੇ ਨਾਲ ਨੇ ਵਾਤਾਵਰਨ ਪ੍ਰੇਮੀ ਸਰਦਾਰ ਗੁਰਮੀਤ ਸਿੰਘ ਜੀ ਝਬਾਲ, ਜੋ ਵਾਤਾਵਰਨ ਨੂੰ ਸੰਭਾਲਣ ਦੀ ਗੱਲਬਾਤ ਕਰਦੇ ਨੇ। ਤੇ ਆਓ ਆਪਾਂ ਆਲ ਓਵਰ ਮੁੱਦਿਆਂ ਤੇ ਗੱਲ ਕਰਾਂਗੇ, ਪੰਜਾਬ ਦੇ ਮੁੱਦੇ ਕੀ ਹੋਣੇ ਚਾਹੀਦੇ ਸੀ ਤੇ ਕੀ ਹੋ ਰਹੇ ਨੇ। ਆਓ ਕਰਦੇ ਹਾਂ ਗੱਲਬਾਤ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਤਾਵਰਨ ਪ੍ਰੇਮੀ ਗੁਰਮੀਤ ਸਿੰਘ ਨੂੰ ਕਿਉਂ ਲੱਗਦਾ ਹੈ ਕਿ ਸਾਡੇ ਜਿਹੜੇ ਮੁੱਦੇ ਹੋਣੇ ਚਾਹੀਦੇ ਆ ਉਹਨਾਂ ਦਾ ਕੋਈ ਜ਼ਿਕਰ ਨਹੀਂ ਕਰ ਰਿਹਾ, ਹੋਰ ਮੁੱਦਿਆਂ ਵੱਲ ਅਸੀਂ ਭਟਕ ਰਹੇ ਹਾਂ, ਕਿਉਂ ਲੱਗਦਾ ਤੁਹਾਨੂੰ?
ਲੱਗਦਾ ਵੀਰ ਜੀ, ਹੁਣ ਆਪਾਂ ਆਲਾ ਦੁਆਲਾ ਵੇਖੀਏ, ਚਾਹੇ ਆਪਣੇ ਪੰਜਾਬ ਨੂੰ ਵੇਖੀਏ, ਉੜਤਾ ਪੰਜਾਬ ਹੀ ਚਾਹੇ ਕੁਛ ਵੀ ਪਹਿਲੋਂ, ਹੁਣ ਤੇ ਇਹ ਉਜੜਿਆ ਪੰਜਾਬ ਬਣ ਚੁੱਕਾ ਵਾ, ਪਿੰਡਾਂ ਦੇ ਪਿੰਡ ਖਾਲੀ ਹੋ ਗਏ ਆ।
ਜੀ। ਹੂੰ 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 ਹੂੰ
ਤੇ ਬਾਕੀ ਕੁੱਲ ਮਿਲਾ ਕੇ ਜੇ ਲਾਈਏ ਹਿਸਾਬ, ਜਦੋਂ ਹਰ ਕੋਈ ਮਾਂ ਬਾਪ ਜਿਹੜਾ ਇੱਥੇ ਬਹਿ ਕੇ ਵੇ ਸੋਚਦਾ ਵੀ ਸਾਡੇ ਬੱਚੇ, ਉਦੋਂ ਐਂਡ ਇਹੋ ਨਿਕਲਦਾ ਵੀ ਸਾਡੇ ਬੱਚੇ ਇੱਥੇ ਇਹ ਰਹਿਣ ਯੋਗ ਜਗ੍ਹਾ ਨਹੀਂ ਰਹਿਣੀ, ਕ੍ਰਾਈਮ ਨੂੰ ਲੈ ਕੇ, ਚਾਹੇ ਨਸ਼ਿਆਂ ਨੂੰ ਲੈ ਕੇ, ਚਾਹੇ ਸਭ ਤੋਂ ਵੱਡੀ ਗੱਲ ਆ ਵੀ ਆਉਣ ਵਾਲੇ ਦਿਨਾਂ 'ਚ ਪੰਜਾਬ 'ਚ ਪਾਣੀ ਨਹੀਂ ਮਿਲਣਾ ਤੁਹਾਨੂੰ।
ਹੂੰ ਜੀ ਹੂੰ ਹੂੰ
ਉੱਨੀ 'ਚ ਰਿਪੋਰਟ ਹੀ ਇੱਕ ਆਈ ਜਲ ਭੂ ਮੰਡਲ ਦੀ ਵੀ ਸਤਾਰਾਂ ਸਾਲਾਂ ਬਾਅਦ ਪੰਜਾਬ ਦੀ ਧਰਤੀ 'ਚ ਪਾਣੀ ਨਹੀਂ ਮਿਲਣਾ।
ਹੂੰ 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 ਜੀ।
ਤੇ ਉੱਨੀ ਤੋਂ ਸਤਾਰਾਂ ਸਾਲ ਲਾ ਲਓ ਵੀ ਕਿੰਨਾ ਕੁ ਹੁਣ ਸਭ ਤੋਂ ਵੱਡਾ ਮੇਨ ਮੁੱਦਾ ਜਿਹੜਾ ਸੀ ਉਹ ਪੰਜਾਬ 'ਚ ਇਸ ਵੇਲੇ ਵਾਤਾਵਰਨ ਤੇ ਪਾਣੀ ਦਾ ਵਾ, ਜਿਹਨੂੰ ਕਿਸੇ ਵੀ ਨਾ ਪਾਰਟੀ ਤੇ ਨਾ ਕੋਈ ਹੋਰ ਜਥੇਬੰਦੀ ਵੱਲੋਂ ਜਿਹੜਾ ਇਹ ਇਹ ਅਣਗੌਲਿਆ ਹੀ ਕੀਤਾ ਗਿਆ ਵਾ ਇਹਨੂੰ।
ਹੂੰ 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 ਤਾਂ ਕਰਕੇ ਤੁਸੀਂ ਦੁਬਾਰਾ ਇਹ ਚੀਜ਼ ਨੂੰ ਲੈ ਕੇ ਆਏ ਹੋ ਵੀ ਇਹ ਚੀਜ਼ਾਂ ਹੋਣੀਆਂ ਚਾਹੀਦੀਆਂ ਸੀ।
ਹਾਂਜੀ ਹਾਂਜੀ, ਇਹ ਬਹੁਤ ਜ਼ਰੂਰੀ ਆ।
ਹੂੰ
ਮੇਰੀ ਮੈਂ ਇਹ ਗੱਲ ਕਹਿਣਾ ਵਾਂ ਵੀ ਸਾਡੇ ਧਰਮ, ਸਾਡੀਆਂ ਜਾਤਾਂ, ਸਾਡੀ ਸਿਆਸਤ, ਸਾਡਾ ਸਭ ਕੁਝ ਬਾਅਦ 'ਚ ਆ।
ਹੂੰ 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 ਹੂੰ
ਜੇ ਧਰਤੀ ਰਹਿਣ ਯੋਗ ਰਹੂਗੀ ਤੇ ਅਸੀਂ ਇੱਥੇ ਤਦ ਹੀ ਰਵਾਂਗੇ, ਫਿਰ ਸਿਆਸਤ ਵੀ ਕਰ ਲਾਂਗੇ, ਫਿਰ ਧਰਮ ਦੀਆਂ ਵੰਡੀਆਂ ਵੀ ਪਾ ਲਾਂਗੇ ਤੇ ਫਿਰ ਅਸੀਂ ਆਪਣੇ ਵੱਖਰੇ ਸੂਬੇ ਵੀ ਬਣਾ ਲਾਂਗੇ, ਪਰ ਸਭ ਤੋਂ ਪਹਿਲੀ ਗੱਲ ਆ ਉਹ ਸਾਡਾ ਧਰਤੀ ਦਾ ਸਹੀ ਰਹਿਣਾ ਜ਼ਰੂਰੀ ਆ।
ਬਿਲਕੁਲ। ਹੂੰ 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 ਬਹੁਤ ਸਾਰੇ ਲੋਕ ਨਾ ਤੁਹਾਡੀਆਂ ਵੀਡੀਓ ਥੱਲੇ ਕਮੈਂਟ ਕਰਦੇ ਨੇ ਕਿ ਇਹ ਕੁਦਰਤ ਦਾ ਨਿਜ਼ਮ ਹੈ, ਇਹ ਕਦੀ ਹੋ ਸਕਦਾ ਵੀ ਧਰਤੀ ਚੋਂ ਪਾਣੀ ਮੁੱਕ ਜਾਵੇ? ਜਿਹੜੀ ਅ, ਕੁਦਰਤ ਨੇ ਸਾਨੂੰ ਦਿੱਤਾ ਸਰੋਤ ਐਡਾ ਵੱਡਾ ਵੀ ਹਰ ਚੀਜ਼ ਅ, ਕੁਦਰਤ ਨੇ ਸਾਡੇ ਲਈ, ਜੇ ਉਹਨੇ ਮਿੱਟੀ ਪੈਦਾ ਕੀਤੀ, ਉਹਨੇ ਸੋਨਾ ਵੀ ਪੈਦਾ ਕੀਤਾ, ਸਾਰਾ ਕੁਝ ਤਾਂ ਕੁਦਰਤ ਨੇ ਸਾਨੂੰ ਦਿੱਤਾ, ਤੇ ਤੁਹਾਨੂੰ ਕਿਉਂ ਲੱਗਦਾ ਵੀ ਪਾਣੀ ਖਤਮ ਹੋ ਜਾਣਾ? ਲੋਕ ਇਹ ਵੀ ਸਵਾਲ ਕਰਦੇ।
ਕਿਹੜੀ ਕੁਦਰਤ ਨੇ ਦਿੱਤਾ ਵਾ?
ਹੂੰ
ਪਹਿਲੋਂ ਸਾਨੂੰ ਇਹ ਜੇ ਅਸੀਂ ਇਹ ਇਹ ਸਵਾਲ ਚੁੱਕਦੇ ਆ ਨਾ, ਸਾਨੂੰ ਇਹਦੇ ਬਾਰੇ ਪਤਾ ਹੋਣਾ ਚਾਹੀਦਾ।
ਹੂੰ
ਮੈਨੂੰ ਤਾਂ ਕਹਿਣ ਦੀ ਲੋੜ ਹੀ ਨਹੀਂ ਆ।
ਹੂੰ
ਆਪਾਂ ਹੱਥੀਂ ਨਲਕੇ ਚਲਾਉਂਦੇ ਰਹੇ ਦੋ ਢਾਈ ਫੁੱਟ ਉੱਤੇ, ਤੇ ਅੱਜ ਪਾਤੜਾਂ ਸਾਈਡ ਤੇ ਸਰਸਾ ਸਹਾਰਿਆ ਜਿਹੜਾ, ਉੱਥੇ ਡਬਲ ਮੋਟਰਾਂ ਪਾਈਆਂ, ਇੱਕ ਡ- ਦੋ ਮੋਟਰਾਂ ਪਾਈਆਂ ਇੱਕ ਡਿਲੀਵਰੀ 'ਚ ਪਾਣੀ ਕੱਢਣ ਲਈ ਛੇ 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 ਸੌ ਫੁੱਟ।
ਜੀ, ਹੂੰ ਜੀ, ਹੂੰ
ਤੇ ਇਹੋ ਹਾਲਾਤ ਸਾਡੇ ਬਣਦੇ ਜਾ ਰਹੇ ਆ।
ਹੂੰ ਹੂੰ
ਸਾਨੂੰ ਪੰਜਾਬ ਦੀ ਪੰਜਾਬ ਦੇ ਨਾ ਖਰੇ ਦੋ ਸੌ ਤੇ ਕਿੰਨੇ ਆ, ਸੌਰੀ, ਇੱਕ ਸੌ ਤੇ ਬਵੰਜਾ ਵਾ ਬਲਾਕ, ਮੈਨੂੰ ਕਨਫਰਮ ਨਹੀਂ ਹੈ ਯਾਦ ਆ, ਮੈਂ ਅੰਦਾਜ਼ੇ ਨਾਲ ਕਹਿਣ ਡਿਆ, ਤੇ ਸਤਾਰਾਂ ਬਲਾਕਾਂ 'ਚ ਪਾਣੀ ਦੀ ਹਾਲਤ ਸ- ਸਹੀ ਆ, ਬਾਕੀ ਸਾਰੇ ਬਲਾਕਾਂ ਦਾ ਮੰਦਾ ਹਾਲ ਆ।
ਹੂੰ ਜੀ ਜੀ ਹੂੰ ਹੂੰ ਇਸ ਦਾ ਜ਼ਿੰਮੇਵਾਰ ਕਿਹਨੂੰ ਮੰਨਦੇ?
ਜ਼ਿੰਮੇਵਾਰ ਮੈਂ ਆ, ਮੈਂ ਤੁਸੀਂ ਜੇ, ਹਰ ਕੋਈ ਇੱਥੇ ਰਹਿਣ ਵਾਲਾ ਇਸ ਦਾ ਜ਼ਿੰਮੇਵਾਰ ਆ।
ਹੂੰ ਹੂੰ
ਜਦੋਂ ਅਸੀਂ ਸੋਚਦੇ ਹੀ ਨਹੀਂ ਆ ਪਾਣੀ ਬਚਾਇਆ ਜਾ ਸਕਦਾ, ਬਣਾਇਆ ਨਹੀਂ ਜਾ ਸਕਦਾ, ਤੇ ਫਿਰ ਅਸੀਂ ਕਿਉਂ ਨਹੀਂ ਅਵੇਅਰ ਹੁੰਦੇ?
ਹੂੰ ਹੂੰ ਹੂੰ
ਕਿਉਂ ਅਸੀਂ ਮੋਟਰ ਛੱਡ ਕੇ ਤੇ ਅਣਗੌਲਿਆਂ ਹੋ ਜਾਂਦੇ ਆ? ਕਿਉਂ ਨਹੀਂ ਅਸੀਂ ਸੋਚਦੇ ਵੀ ਆਉਣ ਵਾਲੇ ਸਮੇਂ 'ਚ ਇੱਕ ਗੱਲ ਮੰਨ ਕੇ ਚੱਲੀਏ, ਹਨੇਰੀ ਆਉਣੀ ਹੋਵੇ ਨਾ, ਤੇ ਹਰ ਘਰ 'ਚ ਸਭ ਤੋਂ ਪਹਿਲਾ ਸਵਾਲ ਇਹ ਹੁੰਦਾ ਵੀ ਟੈਂਕੀ ਭਰੀ ਆ?
ਹੂੰ ਹੂੰ
ਹਰ ਕੋਈ ਪਾਣੀ ਬੱਦਲ ਵੇਖਦਾ ਹੀ ਸਾਡਾ ਸਾ- ਸਵਾਲ ਹੁੰਦਾ ਵੀ ਟੈਂਕੀ ਭਰੀ ਆ।
ਟੈਂਕੀ ਭਰੀ, ਬਿਲਕੁਲ। ਹੂੰ ਹੂੰ
ਤੇ ਜਦੋਂ ਸਾਡਾ ਪਾਣੀ ਨਾ ਰਿਹਾ, ਉਦੋਂ ਸਾਡਾ ਕੀ ਹਾਲ ਹੋਊਗਾ?
ਉਦੋਂ ਕੀ ਹਾਲ?
ਇਹ ਇਹ ਸਾਨੂੰ ਸੋਚਣਾ ਚਾਹੀਦਾ ਵਾ, ਬਹੁਤ ਜ਼ਰੂਰੀ ਹੈ, ਗੰਭੀਰਤਾ ਵਾਲਾ ਸਵਾਲ ਆ।
ਬਿਲਕੁਲ। ਜੀ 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 ਅਸਲ ਦੇ ਵਿੱਚ ਪਤਾ ਕੀ ਹੈ, ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਵੀ ਅਸੀਂ ਅ, ਮੋਟਰਾਂ ਛੱਡ ਕੇ ਅਵੇਸਲੇ ਹੋ ਜਾਂਦੇ ਹਾਂ, ਕੋਈ ਉਹ ਵੀ ਸਮਾਂ ਤਾਂ ਹੈਗਾ ਸੀਗਾ ਜਦੋਂ ਅਸੀਂ ਨਹਿਰੀ ਪਾਣੀ ਵਰਤਦੇ ਰਹੇ ਹਾਂ, ਪਰ ਅੱਜ ਕੱਲ੍ਹ ਨਹਿਰਾਂ ਦਾ ਪਾਣੀ ਤੇ ਮੇਰਾ ਖਿਆਲ ਕਿਤੇ ਪਿੰਡਾਂ 'ਚ ਦਿਖਾਈ ਦਿੰਦਾ ਨਹੀਂ, ਲੋਕਾਂ ਨੇ ਖਾਲ ਵੀ ਢਾਹ ਦਿੱਤੇ। ਹੁਣ ਤਾਂ ਹਰ ਕੋਈ ਬਟਨ ਤੇ ਹੀ ਕੰਮ ਚੱਲਦਾ ਤੇ ਸਰਕਾਰਾਂ ਦੀ ਮਿਹਰਬਾਨੀ ਹੋਈ ਹੈ, ਬੱਤੀ ਵੀ ਸਾਨੂੰ ਫਰੀ ਹੈ।
ਪੰਦ ਪੰਦਰਾਂ ਲੱਖ ਮੋਟਰਾਂ ਚੱਲਦੀਆਂ ਪੰਜਾਬ 'ਚ, ਚੌਦਾਂ ਲੱਖ ਤੇ ਵੀਹ ਹਜ਼ਾਰ ਜਿਹੜੀਆਂ ਬੱਤੀ ਦੇ ਚੱਲਦੀਆਂ, ਫ੍ਰੀ ਮੋਟਰਾਂ ਜਿਹੜੀਆਂ ਚੱਲਣ ਡੀਆਂ।
ਜੀ, ਹੂੰ ਹੂੰ
ਇਹ ਸਾਨੂੰ ਨਾ ਤੇ ਪੰਜਾਬ ਸਰਕਾਰ, ਫਿਰ ਮੈਂ ਪਾਰਟੀ ਦਾ ਨਾਂ ਲਊਂ, ਬਾਦਲ ਸਾਹਿਬ ਦੇ ਰਾਹੀਂ ਜਿਹੜਾ ਇਹ ਪਿੱਛੋਂ ਸੈਂਟਰ ਦੀ ਪਾਲਿਸੀ ਆ ਸਾਡੇ ਤੇ ਲਾਗੂ ਕੀਤੀ ਗਈ।
ਹੂੰ ਹੂੰ ਹੂੰ
ਦੋ ਚੀਜ਼ਾਂ ਇਹ 'ਚ ਮਰਨ ਡਿਆ, ਇੱਕ ਆਰਥਿਕ ਤੌ- ਤੌਰ ਤੇ ਪੰਜਾਬ ਮਰਨ ਡਿਆ ਬੱਤੀ ਫ੍ਰੀ ਕਰਕੇ ਆਰਥਿਕ ਪੱਖੋਂ, ਇੱਕ ਸਾਡਾ ਪਾਣੀ ਖਤਮ ਹੋ ਰਿਹਾ।
ਹੂੰ ਹੂੰ ਹੂੰ
ਜੇ ਘਰਾਂ ਦੇ ਬਿੱਲ, ਇਹ ਕੋਈ ਸ਼ੌਂਕ ਨਾਲ ਨਹੀਂ ਸਰਕਾਰ ਚਾਹੇ ਵੋਟਾਂ ਲਈ ਨਹੀਂ ਸਾਨੂੰ ਕਰਨ ਡਈ, ਇਹ ਸਾਡਾ ਪਾਣੀ ਉਜਾੜਨ ਲਈ ਸਭ ਕੁਝ ਕੀਤਾ ਜਾਣ ਡਿਆ ਵਾ।
ਹੂੰ ਹੂੰ
ਅੱਜ ਸਮਝੋ, ਕੱਲ੍ਹ ਸਮਝੋ, ਚਾਹੇ ਮੇਰੇ ਮਰੇ ਤੋਂ ਬਾਅਦ ਸਮਝ ਲਓਗੇ, ਪਰ ਇਹ ਸਮਝਣਾ ਪੈਣਾ ਤੁਹਾਨੂੰ।
ਹੂੰ ਹੂੰ ਨਹੀਂ, ਤੁਹਾਨੂੰ ਇਹ- ਇਸ ਚੀਜ਼ ਦਾ ਕਿਵੇਂ ਲੱਗਦਾ ਵੀ ਅ, ਵਾਕਈ ਸਰਕਾਰ ਜਿਹੜੀ ਹੈ ਪਾਣੀ ਬਰਬਾਦ ਕਰਨ ਵਾਸਤੇ ਪੰਜਾਬ ਨੂੰ ਬਰਬਾਦ ਹੀ ਕਰਨਾ ਚਾਹੁੰਦੀ ਹਰ ਸਰਕਾਰ, ਇਹ ਤੁਹਾਨੂੰ ਕਿਉਂ ਲੱਗਦਾ?
ਇਹ ਇਹ ਸੋਚਣਾ ਸਾਨੂੰ ਪੈਣਾ, ਮੈਂ ਸਪੈਸ਼ਲ ਸਾਡੀ ਸਟੇਟ ਤੋਂ ਕੀ ਸਾਡੇ ਹੀਰੇ ਨਿਕਲਦੇ ਥੱਲਿਓਂ ਵੀ ਸਾਨੂੰ ਹੀ ਬੱਤੀ ਫਰੀ, ਹੋਰ ਕਿਸੇ ਸਟੇਟ 'ਚ ਕਿਉਂ ਨਹੀਂ ਹੈਗੀ?
ਹੂੰ ਹੋਰ ਕਿਤੇ ਨਹੀਂ ਹੈਗੀ।
ਨਹਿਰੀ ਪਾਣੀ ਪੰਜਾਬ 'ਚੋਂ ਕੱਢਣ ਲਈ ਤੁਹਾਡਾ ਧਿਆਨ ਇੱਧਰ ਕਰਤਾ ਸੀ ਵੀ ਤੁਸੀਂ ਮੋਟਰ ਛੱਡ ਕੇ ਖਾਲ ਖਾਲਣਾ ਪਊਗਾ, ਖਾਲ ਦਾ ਪਾਣੀ ਲੈ ਕੇ ਆਓਗੇ, ਵੀਹ ਪੰਗੇ ਆ।
ਹੂੰ ਹੂੰ ਹੂੰ
ਉਧਰ ਤੁਹਾਡਾ ਧਿਆਨ ਹੀ ਨਹੀਂ ਆ ਪਿਛਲੇ ਪੰਦਰਾਂ ਸਤਾਰਾਂ ਸਾਲਾਂ 'ਚ ਜਾਣ ਦਿੱਤਾ ਤੇ ਕਿੱਥੋਂ ਦਾ ਕਿੱਥੇ ਚਲ ਗਏ ਜੇ।
ਹੂੰ
ਇਹ ਮੈਨੂੰ ਨਹੀਂ ਜਵਾਬ ਦੇਣ ਦੀ ਲੋੜ।
ਬਿਲਕੁਲ।
ਹਰ ਕੋਈ ਜਿਹੜਾ ਇਹ ਸੁਣਦਾ ਨਾ ਗੱਲ, ਉਹ ਆਪਣੇ ਆਪ ਨੂੰ ਸਵਾਲ ਕਰੇ ਵੀ ਪਾਣੀ ਕਿੱਥੇ ਸੀ ਤੇ ਕਿੱਥੇ ਚਲੇ ਗਿਆ ਵਾ।
ਹੂੰ ਹੂੰ
ਕਈ ਹੁਣ ਇੱਥੇ ਪ੍ਰਚਾਰ ਕਰੀਦਾ, ਮੈਂ ਤਾਂ ਅੱਗੇ ਬਾਬਾ ਬੁੱਢਾ ਸਾਹਿਬ ਕਰਦਾ ਹੁੰਦਾ, ਬੋਰਡ ਬਾੜ ਪਾੜ ਕੇ ਮੇਰੇ ਸੁੱਟ ਤੇ ਆ ਵੀ ਨਹੀਂ ਅਸੀਂ ਇਹ ਬੋਲਣ ਦੇਣਾ।
ਜੀ। ਹੂੰ
ਪਰ ਮੈਂ ਇਹ ਗੱਲ ਕਰਦਾ ਨਾ ਵੀ ਕਿਸੇ ਧਰਮ ਮੰਦਰ 'ਚ ਵੀ ਮੈਨੂੰ ਉੱਤੇ ਮੋਟਰ ਚਲਾ ਕੇ ਵਿਖਾ ਦਿਓ।
ਹੂੰ
ਪਾਣੀ ਜਿਹੜਾ ਪਾਣੀ 'ਚ ਹੈ ਵਾਤਾਵਰਨ।
ਹੂੰ
ਹੁਣ ਆ ਆਉਣ ਡਿਆ, ਆਪਾਂ ਵੀ ਖਲੋਤੇ ਪੈਲੀ 'ਚ, ਨਾੜਾਂ ਨੂੰ ਅੱਗ ਲਾਈ ਜਾ ਰਹੀ ਆ, ਰੁੱਖ ਸਾੜੇ ਜਾ ਰਹੇ ਆ।
ਹੂੰ ਹੂੰ ਹੂੰ
ਫਿਰ ਜੱਟਾਂ ਦਾ ਅੱਗੋਂ ਸਵਾਲ ਹੁੰਦਾ ਵੀ ਫੈਕਟਰੀਆਂ ਤੇ ਕਿਉਂ ਨਹੀਂ ਉਂਗਲ ਚੁੱਕਦੇ?
ਬਿਲਕੁਲ, ਹਾਂ।
ਫੈਕਟਰੀਆਂ ਤੇ ਉਂਗਲ ਵੀਰ ਅਸੀਂ ਪਹਿਲਾਂ ਆਪਣੇ ਘਰ 'ਚ ਸੁਧਾਰ ਕਰੀਏ।
ਹੂੰ
ਮੈਂ ਮੇਰਾ ਕੰਮ ਹੈ ਅਵੇਅਰ ਕਰਨਾ।
ਹੂੰ
ਜੇ ਮੈਂ ਤੁਹਾਨੂੰ ਆਖਣ ਡਿਆ ਵੀ ਅੱਗ ਪੈਲੀ 'ਚ ਨਾ ਲਾਓ, ਤੁਸੀਂ ਅੱਗੇ ਇਕੱਠੇ ਹੋ ਕੇ ਫੈਕਟਰੀ ਦੇ ਬੰਦ ਕਰਾਓ।
ਹੂੰ ਹੂੰ
ਇਹ ਮੇਰਾ ਕੰਮ ਹੈ ਅਵੇਅਰ ਕਰਨ ਦਾ, ਨਾ ਤਾਂ ਮੈਂ ਤੁਹਾਡੇ ਖੇਤ 'ਚੋਂ ਅੱਗ ਬੁਝਾਉਣ ਡਿਆ ਆਣ ਕੇ ਤੇ ਫੈਕਟਰੀ ਦਾ ਕੋਈ ਮੇਰੇ ਮੈਨੂੰ ਫੈਕਟਰੀ 'ਚ ਹਿੱਸਾ ਥੋੜ੍ਹੀ ਆ।
ਹੂੰ ਹੂੰ ਹੂੰ
ਮੈਂ ਤੇ ਹਰ ਵਾਤਾਵਰਨ ਪ੍ਰਦੂਸ਼ਿਤ ਕਰਨ ਵਾਲੀ ਜਿਹੜੀ ਚੀਜ਼ ਆ ਉਹਨੂੰ ਚਾਹੁੰਦਾ ਵੀ ਉਹ ਪੰਜਾਬ 'ਚ ਨਾ ਹੋਵੇ।
ਹੂੰ ਹੂੰ
ਤੇ ਇਹ ਬਹੁਤ ਵੱਡੇ ਪੱਧਰ ਤੇ ਸਾਡੇ ਨਾਲ ਇੱਕ ਸਾਜ਼ਿਸ਼ ਹੋ ਰਹੀ ਆ ਤੇ ਸਮਝੋ।
ਹੂੰ ਇੱਕ ਚੀਜ਼ ਹੋਰ ਹੈ ਕਿ ਕੁਝ ਲੋਕਾਂ ਨਾਲ ਮੈਂ ਇਹ ਪਹਿਲਾਂ ਵੀ ਸਵਾਲ ਕਿਸੇ ਨੂੰ ਕੀਤਾ ਸੀਗਾ ਵੀ ਲੋਕ ਕਹਿੰਦੇ ਫੈਕਟਰੀਆਂ ਵੱਲ ਕਿਉਂ ਨਹੀਂ ਜਾਂਦੇ? ਉਹਨੇ ਅੱਗੋਂ ਮੈਨੂੰ ਇਹ ਜਵਾਬ ਦਿੱਤਾ, ਕਹਿੰਦਾ ਵੀ ਫੈਕਟਰੀਆਂ ਦੇ ਵਿੱਚ ਕੁਝ ਐਸੇ ਪ੍ਰੋਡਕਟ ਬਣਦੇ ਆ ਜਿਹੜੀ ਸਾਡੀ ਰੋਜ਼ਮੱਰਾ ਦੀ ਜ਼ਿੰਦਗੀ ਨੂੰ ਚਾਹੀਦੇ ਵੀ ਆ, ਇਸ ਕਰਕੇ ਜੇ ਫੈਕਟਰੀਆਂ ਬੰਦ ਹੋ ਜਾਣਗੀਆਂ ਸਾਡੇ ਉਹ ਪ੍ਰੋਡਕਟ ਬੰਦ ਹੋ ਜਾਣਗੇ। ਇਹਦਾ ਜੀ।
ਆਵੇ ਆਵੇ ਆਪਣੇ ਸਾਹਮਣੇ ਫੈਕਟਰੀ ਚੱਲਣ ਡਈ ਆ ਹੁਣ, ਇਹ ਪਲਾਈ ਬੋਰਡ ਦੀ ਆ।
ਹੂੰ ਹੂੰ
ਪਤਾ ਨਹੀਂ ਇਹਨਾਂ ਦਾ ਪ੍ਰਦੂਸ਼ਣ ਦਾ ਸਰਟੀਫਿਕੇਟ ਹੈਗਾ ਕਿ ਨਹੀਂ ਹੈਗਾ।
ਹੂੰ
ਪਰ ਮੈਂ ਹੁਣ ਇਹ ਫੈਕਟਰੀ ਨੂੰ ਜਾ ਕੇ ਅੱਗੇ ਧਰਨਾ ਥੋੜ੍ਹੀ ਲਾਉਣਾ।
ਹੂੰ
ਮੈਂ ਤੇ ਇੱਕ ਅਵੇਅਰ ਲੋਕਾਂ ਨੂੰ ਅਵੇਅਰ ਕਰਨ ਦੀ ਗੱਲ ਕਰਨ ਡਿਆ ਵਾਂ। ਜੇ ਮੈਂ ਕੱਲਾ ਕੱਲਾ ਕਿਹਨੂੰ ਜਾ ਕੇ ਮੈਂ ਖੇਤ 'ਚ ਥੋੜ੍ਹਾ ਕਿਸੇ ਨੂੰ ਆਨਾ ਵੀ ਅੱਗ ਨਾ ਲਾਓ।
ਹੂੰ ਹੂੰ ਹੂੰ
ਮੇਰਾ ਕੰਮ ਹੈ ਅਵੇਅਰ ਕਰਨਾ ਵੀ ਜੇ ਅਸੀਂ ਹੁਣ ਜਿਹੜੀ ਮਹੀਨਾ ਸਾਡੀ ਪੈਲੀ ਵਿਹਲੀ ਰਹਿਣੀ ਆ ਤੇ ਮੀਂਹਾਂ ਨਾਲ ਇਹ ਗਲ ਹੀ ਜਾਣਾ ਵਾ।
ਹੂੰ
ਜਿਹਨੂੰ ਨਹੀਂ ਲੋੜ, ਜਿਹਨੂੰ ਤੇ ਜ਼ਿਆਦਾ ਲੋੜ ਆ ਉਹ ਤੇ ਕੋਈ ਕਰ ਲੇ, ਪਰ ਹਾਰੀ ਸਾਰੀ ਜਿਹੜਾ ਅੱਗ ਲਾਈ ਜਾਂਦਾ, ਇਹ ਬਹੁਤ ਵੱਡਾ ਜਿਹੜਾ ਪੰਜਾਬ ਨੂੰ ਆਪਾਂ ਉਜਾੜੇ ਵੱਲ ਲੈ ਕੇ ਜਾ ਰਹੇ ਹਾਂ।
ਹੂੰ ਹੂੰ
ਸਭ ਤੋਂ ਵੱਡੀ ਗੱਲ ਇਹ ਆ ਵੀ ਹੁਣ ਪੰਜਾਬ 'ਚ ਹਰ ਪਾਰਟੀ ਦਾ ਤੇ ਹਰ ਜਥੇਬੰਦੀ ਦਾ ਨੁਮਾਇੰਦਾ ਇਲੈਕਸ਼ਨ ਲੜਨ ਡਿਆ।
ਹੂੰ ਹੂੰ
ਮੁੱਦਾ ਨਸ਼ਾ, ਨਸ਼ੇ ਦਾ ਇੱਕ ਕਿਹਾ ਜਾ ਰਿਹਾ ਵੀ ਨਸ਼ਿਆਂ ਤੇ ਅਸੀਂ ਕੰਮ ਕੀਤਾ ਵਾ, ਪਰ ਮੈਨੂੰ ਨਹੀਂ ਲੱਗਦਾ ਵੀ ਕੋਈ ਨਸ਼ੇ ਦੇ ਮੁੱਦੇ ਤੇ ਗੰਭੀਰ ਆ।
ਹੂੰ ਹੂੰ ਨਹੀਂ ਹੋਇਆ, ਨਹੀਂ ਹੋਇਆ, ਬਿਲਕੁਲ।
ਨਹੀਂ ਹੁੰਦਾ। ਵਾਤਾਵਰਨ ਨੂੰ ਲੈ ਕੇ ਨਹੀਂ ਹੋਣ ਡਿਆ।
ਹੂੰ
ਪੰਤਾਲੀ ਛਿਆਲੀ ਟੈਂਪਰੇਚਰ ਹੀ ਤਿੰਨ ਚਾਰ ਦਿਨ ਪਹਿਲੋਂ, ਦਿਨੇ ਹੋ ਚੁੱਕਾ ਸਾਡਾ।
ਹੂੰ ਬਿਲਕੁਲ।
ਤੇ ਇਹ ਕਿੱਥੇ ਚੱਲ ਜਾਂਗੇ ਜਦੋਂ ਪੰਜਾਹ ਪਲੱਸ ਹੋ ਗਿਆ, ਅਸੀਂ ਬਾਹਰ ਨਿਕਲਣਾ ਔਖਾ ਜੂ ਸਾਡੇ ਵਾਸਤੇ।
ਹੂੰ
ਤੇ ਇਹ ਇਹ ਕਿਉਂ ਨਹੀਂ ਸਾਡੇ ਵਿਸ਼ੇ, ਕਿਉਂ ਨਹੀਂ ਸਾਨੂੰ ਇੱਕ ਸਾਨੂੰ ਜਿਹੜਾ ਮੈਂ ਕਿਸੇ ਨੂੰ ਵੀ ਖਾਸ ਜੇ ਕਹੂੰਗਾ ਤੇ ਉਹ ਫਿਰ ਰੌਲਾ ਪੈ ਜਾਣਾ।
ਹੂੰ ਹੂੰ
ਕਿਉਂ ਸਾਨੂੰ ਧਰਮ ਦੇ ਨਾਂ ਤੇ ਉਲਝਾਇਆ ਜਾ ਰਿਹਾ ਇਹਨਾਂ ਮੁੱਦਿਆਂ ਤੋਂ ਭਟਕਾਉਣ ਲਈ?
ਹੂੰ ਹੂੰ
ਲੜੋ ਧਰਮ ਦੇ ਨਾਂ ਤੇ ਵੀ, ਪਰ ਇਹ ਮੁੱਦੇ ਜ਼ਰੂਰੀ ਸਾਡੇ ਵਾਸਤੇ, ਇਹ ਇਹ ਪਹਿਲੋਂ ਜ਼ਰੂਰੀ ਸਾਡੇ ਵਾਸਤੇ।
ਇਹ ਵੀ ਨਾਲ ਜ਼ਰੂਰੀ ਰੱਖੋ। ਜੀ ਜੀ ਜਦੋਂ ਜਦੋਂ ਨਾ ਕਿਸਾਨਾਂ ਨਾਲ ਇਹ ਗੱਲ ਕਰੀਦੀ ਹੈ ਨਾ ਵੀ ਪਾਣੀ ਦੀ ਵਰਤੋਂ ਘੱਟ ਕਰੋ, ਝੋਨਾ ਨਾ ਲਾਓ, ਉਹ ਕਹਿੰਦਾ ਵੀ ਸਾਡੇ ਕੋਲ ਬਦਲਾਅ ਹੀ ਕੋਈ ਨਹੀਂ ਹੈਗਾ। ਫਿਰ ਉਹਨਾਂ ਨੂੰ ਅਸੀਂ ਕਿਸ ਤਰ੍ਹਾਂ ਬਦਲਾਅ ਦੇ ਤੌਰ ਤੇ ਕੀ ਦੇਵਾਂਗੇ, ਕਿਹੜੇ ਹਿਸਾਬ ਨਾਲ ਚੱਲਾਂਗੇ? ਉਹ ਵੀ ਆਪਣੀ ਮਜਬੂਰੀ ਦੱਸਦੇ ਵੀ ਸਾਡੇ ਕੋਲ ਬਦਲਾਅ ਕੋਈ ਨਹੀਂ।
ਬਦਲਾਅ ਵੀਰ ਵਾਕਿਆ ਨਹੀਂ ਹੈਗਾ। ਮੈਂ ਮੈਂ ਵੀ ਜੇ ਹੋਵਾਂ ਤਾਂ ਮੈਂ ਵੀ ਇਹ ਗੱਲਾਂ ਕਰਾਂ, ਪਰ ਗੱਲ ਇਹ ਆ ਵੀ ਫਿਰ ਵੀ ਸਾਨੂੰ ਸੋਚਣਾ ਪੈਣਾ ਵੀ ਅਸੀਂ ਕੀ ਦੇ ਕੇ, ਕੀ ਲੈ ਕੇ ਤੇ ਕੀ ਦੇਣ ਡਏ ਆ।
ਹੂੰ ਹੂੰ ਹੂੰ
ਫਿਰ ਵੀ ਹੌਸਲਾ ਕਰਨਾ ਹੀ ਹੈ, ਜਦੋਂ ਦਸ ਸਾਲਾਂ ਨੂੰ ਪਾਣੀ ਨਾ ਰਿਹਾ ਸਾਡੇ ਤੋਂ,
ਹਾਂ ਬਿਲਕੁਲ, ਫਿਰ ਬਿਲਕੁਲ।
ਫਿਰ ਫਿਰ ਅਸੀਂ ਕੀ ਕਰਨਾ ਵਾ? ਅੱਜ ਅਸੀਂ ਹੋਰ ਕੰਮਾਂ ਲਈ ਜੇ ਧਰਨੇ ਦੇਣ ਡਏ, ਇਹ ਕਿਉਂ ਨਹੀਂ ਗੱਲ ਕਰਦੇ ਵੀ ਸਾਨੂੰ ਸਾਨੂੰ ਸਪੈਸ਼ਲ ਜਿਹੜਾ ਬੀਜੀਏ, ਆਪੇ ਦਾਲਾਂ ਬੀਜੀਏ, ਆਪਣੇ ਆਪਣੇ ਖਾਣ ਜੋਗੀਆਂ ਤੇ ਬੀਜ ਲਈਏ, ਕਿਉਂ ਬਾਜ਼ਾਰ ਜਾਂਦੇ?
ਹੂੰ ਹੂੰ
ਸਬਜ਼ੀਆਂ ਅਸੀਂ ਆਪਣੇ ਖਾਣ ਜੋਗੀਆਂ ਲਾ ਲਈਏ।
ਹੂੰ
ਦੋ ਕਿੱਲੋ ਦੁੱਧ ਵੇਚ ਕੇ ਅਸੀਂ ਆਪਣੇ ਘਰੋਂ ਤੇ ਸਬਜ਼ੀ ਲੈ ਕੇ ਆਉਂਦੇ ਉੱਥੋਂ, ਟੀਕਿਆਂ ਵਾਲੀ ਸਬਜ਼ੀ।
ਜੀ ਹੂੰ
ਤੇ ਕੀ ਇਹ ਇਹ ਵਿਚਾਰਨ ਦੇ ਵਿਸ਼ੇ ਸਾਡੇ ਵਾਸਤੇ। ਮੇਰਾ ਫੇਰ ਇਹ ਗੱਲ ਹੈ ਵੀ ਮੇਰਾ ਕਿਸੇ ਨੂੰ ਟਾਰਗੇਟ ਕਰਨਾ ਕੰਮ ਨਹੀਂ ਆ, ਪਰ ਸਭ ਤੋਂ ਵੱਡਾ ਮੁੱਦਾ ਸਾਡੇ ਟੈ ਇਹ ਟਾਈਮ ਵਾਤਾਵਰਨ ਦਾ ਪੰਜਾਬ 'ਚ ਬਣ ਚੁੱਕਿਆ ਵਾ, ਪਾਣੀ ਦਾ ਬਣ ਚੁੱਕਿਆ ਵਾ, ਜਿਹੜਾ ਆਉਣ ਵਾਲੇ ਦਿਨਾਂ 'ਚ ਪਾਣੀ ਖੁਣੋਂ ਜਿਹੜਾ ਪੰਜਾਬ ਉਹ ਬੰਜਰ ਹੋ ਜਾਊਗਾ।
ਹੂੰ ਹੂੰ ਜੀ।
ਇਹ ਮੈਂ ਨਹੀਂ ਕਹਿਣ ਡਿਆ, ਇਹ ਕਿਸੇ ਵੀ ਕਿਸੇ ਵੀ ਰਿਪੋਰਟ ਨੂੰ ਵੇਖ ਲਓ, ਸਰਕਾਰੀ ਰਿਪੋਰਟ ਨੂੰ, ਆਉਣ ਵਾਲੇ ਦਿਨਾਂ 'ਚ ਪੰਜਾਬ ਬਿਲਕੁਲ ਬੰਜਰ ਜੇ ਤੁਹਾਡਾ ਪੰਜਾਬ ਪਾਣੀ ਤੋਂ।
ਹੂੰ ਅੱਜ ਅੱਜ ਜਿਹੜੀ ਕਿਸਾਨ ਜਥੇਬੰਦੀਆਂ ਦੇ ਜਿਹੜੇ ਸਾਡੇ ਆਗੂ ਨੇ ਹਨਾ, ਉਹ ਜਾਂ ਤਾਂ ਭਾਜਪਾ ਦੇ ਵਿਰੋਧ ਵਿੱਚ ਰੁੱਝੇ ਹੋਏ ਨੇ ਵੀ ਭਾਜਪਾ ਦੇ ਲੀਡਰ ਨੂੰ ਘੇਰ ਲਓ, ਉਹਨੂੰ ਸਵਾਲ ਕਰੋ, ਉਹਨੂੰ ਪੁੱਛ ਲਓ ਵੀ ਕੰਡੇ ਕਿਉਂ ਲਾਏ ਗਏ ਉੱਥੇ, ਵਾੜ ਕਿਉਂ ਲਾਈ ਗਈ, ਸਾਡੇ ਕਿਸਾਨਾਂ ਤੇ ਗੋਲੀਆਂ ਕਿਉਂ ਚਲਾਈਆਂ ਗਈਆਂ। ਇਹ ਸਵਾਲ ਤਾਂ ਸਾਰੇ ਕਰਦੇ, ਚਲੋ ਕਰਨੇ ਵੀ ਚਾਹੀਦੇ, ਉਹਨਾਂ ਦਾ ਹੱਕ ਬਣਦਾ। ਪਰ ਇਹ ਸਵਾਲ ਕਿਸੇ ਲੀਡਰ ਨੂੰ ਅੱਜ ਤੱਕ ਨਹੀਂ ਕਿਸੇ ਕਿਸੇ ਕਿਸਾਨ ਜਥੇਬੰਦੀ ਨੇ ਨਹੀਂ ਕੀਤਾ ਵੀ ਭਾਈ ਸਾਡਾ ਪਾਣੀ ਬਚਾਉਣ ਵਾਸਤੇ ਕੀ ਕਰ ਰਹੇ ਹੋ, ਸਾਨੂੰ ਬਦਲਾਅ ਦੇਣ ਵਾਸਤੇ ਕੀ ਕਰ ਰਹੇ ਹੋ, ਫਸਲਾਂ ਦਾ ਵਿੱਚ ਭਿੰਨਤਾ ਲਿਆਉਣ ਲਈ ਕੀ ਕਰ ਰਹੇ ਹੋ। ਇਹ ਸਵਾਲ ਕਿਸੇ ਕਿਸਾਨ ਜਥੇਬੰਦੀ ਦੇ ਆਗੂਆਂ ਨੇ ਕੀਤਾ।
ਮੈਂ ਇੱਕ ਗੱਲ ਕਰਾਂ, ਜਦੋਂ ਅਸੀਂ ਦਿੱਲੀ ਨੂੰ ਤੁਰੇ ਹਾਂ ਮੰਗਾਂ ਵਾਸਤੇ, ਉਦੋਂ ਤੇ ਆਖਰੀ ਸੈਸ਼ਨ ਵੀ ਖਤਮ ਹੋ ਚੁੱਕਾ ਹੈ।
ਜੀ। ਹੂੰ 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 ਹੂੰ
ਉਹ ਕਿਉਂ ਹੀ ਅਸੀਂ ਵੀ ਅਸੀਂ ਦਿੱਲੀ ਕਿਉਂ ਕੀ ਕਰਨਾ ਵਾ, ਜਦੋਂ ਆਖਰੀ ਸੈਸ਼ਨ ਸਰਕਾਰ ਖਤਮ ਕਰ ਚੁੱਕੀ ਆ, ਉਦੋਂ ਅਸੀਂ ਦਿੱਲੀ ਜਾ ਕੇ ਕੀ ਕਰਨਾ ਸੀ?
ਹੂੰ ਹੂੰ ਹੂੰ
ਫਿਰ ਵੇਖੋ ਵੀ ਸ਼ਰੇਆਮ ਸਰਕਾਰ ਤੁਹਾਨੂੰ ਰੋਕਣ ਡਈ ਆ, ਸੜਕਾਂ ਬੰਦ ਕਰਕੇ।
ਬਿਲਕੁਲ, ਹੂੰ
ਇਹ ਕਾਨੂੰਨ ਨਹੀਂ ਆ ਕੋਈ ਵੀ ਇੱਦਾਂ ਰੋਕ ਲਓ, ਸੜਕ ਬੰਦ ਕਰ ਦਿਓ ਵੀ ਅਸੀਂ ਤੁਹਾਨੂੰ ਜਾਣ ਹੀ ਨਹੀਂ ਦੇਣਾ, ਪਰ ਉਹਨਾਂ ਸ਼ਰੇਆਮ ਰੋਕਿਆ ਵਾ।
ਜੀ ਜੀ ਹੂੰ
ਇਹ ਕਰਾਉਣ ਵਾਸਤੇ ਸਭ ਕੁਝ ਪੰਜਾਬ 'ਚ ਕਰਾਉਣ ਵਾਸਤੇ ਤੁਹਾਨੂੰ ਰੋਕਿਆ ਹੈ, ਤੇ ਉਹ ਅਸੀਂ ਕਰਨ ਡਏ ਆ।
ਹੂੰ ਬਿਲਕੁਲ।
ਇਹ ਗੱਲ ਔਖੀ ਆ ਤੇ ਡੂੰਘੀ ਆ, ਪਰ ਇਹ ਕਰਾਉਣ ਵਾਸਤੇ, ਸਾਨੂੰ ਉਕਸਾਉਣ ਵਾਸਤੇ ਸਭ ਕੁਝ ਕੀਤਾ ਸੀ ਤੇ ਉਹ ਕੀਤਾ ਜਾ ਰਿਹਾ ਵਾ, ਤੇ ਅਸੀਂ ਉਹ ਕਰਨ ਡਏ ਆ।
ਹੂੰ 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 ਹੂੰ
ਆਉਣ ਵਾਲੇ ਦਿਨਾਂ 'ਚ ਇਹ ਵੱਡੇ ਪੱਧਰ ਤੇ ਜਿਹੜਾ ਇਹ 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 ਹੋਰ ਰੂਪ ਲੈ ਸਕਦਾ ਇਹ ਜਿਹੜੀ ਚੀਜ਼ ਹੈ।
ਜੀ। ਇੱਕ ਦਿਨ ਨਾ ਮਾਨ ਸਾਹਿਬ ਦੇ ਇੱਕ ਲੀਡਰ ਨਾਲ ਮੇਰੀ ਗੱਲ ਹੋਈ, ਉਹਨਾਂ ਨੇ ਕਿਹਾ ਵੀ ਮਾਨ ਸਾਹਿਬ ਇੱਕ ਇਹੋ ਜਿਹਾ ਲੀਡਰ ਆ ਨਾ ਵੀ ਜਿਹੜਾ ਉਹਦੇ ਵਿਰੁੱਧ ਬੋਲਦਾ ਉਹ ਵੀ ਮਸ਼ਹੂਰ ਹੋ ਜਾਂਦਾ ਤੇ ਜਿਹੜਾ ਉਹਦੇ ਹੱਕ 'ਚ ਬੋਲਦਾ ਉਹ ਵੀ ਮਸ਼ਹੂਰ ਹੋ ਜਾਂਦਾ। ਤੇ ਕਿਤੇ ਇਸ ਤਰ੍ਹਾਂ ਦਾ ਨਹੀਂ ਭਾਜਪਾ ਵੀ ਉਹ ਸੋਨਾ ਤੇ ਜਿਹਦਾ ਜਿਹੜਾ ਇਹਦੇ ਵਿਰੁੱਧ ਬੋਲੂਗਾ ਉਹ ਵੀ ਮਸ਼ਹੂਰ ਹੋ ਜੂ, ਜਿਹੜਾ ਇਹਦੇ ਹੱਕ 'ਚ ਰਹੂ ਉਹ ਵੀ ਮਸ਼ਹੂਰ ਹੋ ਜੂ।
ਵੀਰ ਜੀ, ਜਦੋਂ ਮੈਂ ਪੱਗ ਬੰਨ੍ਹ ਕੇ ਮੋਦੀ ਨੂੰ ਗਾਲਾਂ ਕੱਢੂੰਗਾ ਨਾ, ਤੇ ਐਟੋਮੈਟਿਕ ਵੋਟ ਮੋਦੀ ਦੀ ਵੋਟ ਬੈਂਕ ਆਪੇ ਪੱਕੀ ਹੋਣੀ ਆ।
ਹਾਂ ਜੀ, ਬਿਲਕੁਲ।
ਹਿੰਦੂ ਵੋਟ ਉਹਦੇ ਨਾਲ ਜੁੜਨੀ ਜੁੜਨੀ ਆ। ਜਦੋਂ ਮੈਂ ਬਿਨਾਂ ਕਾਰਨ ਹੀ ਕੋਈ ਕਿਸੇ ਗਾਲਾਂ ਕੱਢੀ ਜਾਊਂਗਾ ਤੇ ਉਦੋਂ ਉਹ ਉਹਨੂੰ ਇਹ ਚੀਜ਼ ਦਾ ਫਾਇਦਾ, ਉਹਨੂੰ ਇਹ ਨੁਕਸਾਨ ਨਹੀਂ ਇਹ ਚੀਜ਼ ਦਾ ਹੋਣਾ। ਤੇ ਇਹ ਸਾਨੂੰ, ਮੈਂ ਤੁਹਾਨੂੰ ਫੇਰ ਆਖਣ ਡਿਆ ਵੀ ਸ਼ਰੇਆਮ ਅਗਲੇ ਆਖਿਆ, ਸ਼ਰੇਆਮ ਅਥਰੂ ਗੋਲੇ ਸੁੱਟੇ ਸਾਡੇ ਤੇ, ਸਭ ਕੁਝ ਐ ਕੈਮਰਿਆਂ ਦੇ ਅੱਗੇ ਕੀਤਾ ਸਾਨੂੰ, ਇਹ ਉਕਸਾਉਣ ਵਾਸਤੇ ਕੀਤਾ ਸੀ। ਅਸੀਂ ਸਮਝ ਜਾਈਏ ਵੀ ਸਾਨੂੰ ਕਿਉਂ ਉਕਸਾਇਆ ਜਾ ਰਿਹਾ ਵਾ। ਅੱਗੇ ਪੰਜਾਬ ਬਹੁਤ ਜਿਹੜੀ ਮਾਰ ਝੱਲ ਚੁੱਕਾ ਵਾ, ਹੋ ਸਕਦਾ ਆਪਣੀ ਵੀ ਇਹਨਾਂ ਗੱਲਾਂ ਨਾਲ ਬਹੁਤ ਜਿਹੜਾ ਉਹਦਾ ਰਿਐਕਟ ਵੱਖਰਾ ਹੋਵੇ।
ਇੱਕ ਚੀਜ਼ ਹੋਰ ਤੁਹਾਨੂੰ ਐਡ ਕਰ ਲਈਏ ਵੀ ਜਿੱਦਾਂ ਹੁਣ ਹੰਸਰਾਜ ਹੰਸ ਦਾ ਵਿਰੋਧ ਹੋਇਆ, ਮੇਰਾ ਖਿਆਲ ਵੀ ਹੰਸਰਾਜ ਹੰਸ ਓਨੀ ਪਹੁੰਚ ਸ਼ਾਇਦ ਨਾ ਕਰ ਪਾਉਂਦੇ ਆਪਣੇ ਪ੍ਰਚਾਰ ਦਰਮਿਆਨ ਜਿੰਨੀ ਹੁਣ ਉਹਦੇ ਵਿਰੋਧ ਕਰਕੇ ਹੋ ਰਹੀ, ਕਿਉਂਕਿ ਅੱਗੋਂ ਵਿਰੋਧ ਕਰਦੇ ਜਿੰਦਾਬਾਦ ਮੁਰਦਾਬਾਦ, ਉਹ ਰੱਬ ਵੱਲ ਨੂੰ ਹੱਥ ਕਰਕੇ ਦੁਆਵਾਂ ਕਰਨ ਡਿਆ, ਅਰਦਾਸਾਂ ਕਰਨ ਡਿਆ ਵੀ ਰੱਬਾ ਇਹਨਾਂ ਨੂੰ ਸਮੱਤ ਦੇ, ਹੈ ਨਾ, ਕਰ ਰਿਹਾ ਨਾ। ਇਹਦਾ ਮਤਲਬ ਕੀ ਆ ਵੀ ਕਿਤੇ ਨਾ ਕਿਤੇ ਅਸੀਂ ਖੁਦ ਹੰਸਰਾਜ ਨੂੰ ਖੁਦ ਚੁੱਕ ਰਹੇ ਹਾਂ ਵੀ ਆਪ ਹੀ ਵਿਰੋਧ ਕਰਕੇ ਤੇ ਲੋਕਾਂ ਦੀ ਨਿਗਾਹ 'ਚ ਆਉਂਦਾ, ਕਿਉਂਕਿ ਕੁਝ ਲੋਕ ਉਹ ਧੜਾ ਵੀ ਹੈਗਾ ਜਿਹੜਾ ਇਹਨਾਂ ਚੀਜ਼ਾਂ ਦਾ ਵਿਰੋਧ ਕਰਕੇ ਰੋਸ ਵਜੋਂ ਵੋਟ ਪਾ ਦਿੰਦਾ। ਕਹਿਣ ਦਾ ਭਾਵ ਮੇਰਾ ਜਾਤੀਵਾਦ ਸਾਡੇ ਇੱਥੇ ਹੈਗਾ। ਜੇ ਮੰਨ ਲਓ ਕਿਸਾਨ ਕਿਸੇ ਜਥੇਬੰਦੀ ਦਾ ਵਿਰੋਧ ਕਰਦਾ ਨਾ, ਤੇ ਜਿਹੜੇ ਦੂਜੀ ਕਮਿਊਨਿਟੀ ਹੈ ਨਾ, ਐਸੀ ਕਮਿਊਨਿਟੀ, ਉਹ ਕਹਿੰਦੇ ਜਿੰਨਾ ਵਿਰੁੱਧ ਕਿਸਾਨ ਧਰਨੇ ਲਾ ਰਹੇ ਅਸੀਂ ਉਹਨਾਂ ਨੂੰ ਸਪੋਰਟ ਕਰਨਾ, ਰੋਸ ਵਜੋਂ ਵੋਟ ਪਾ ਦਿੰਦੇ ਆ। ਤੇ ਲੱਗਦਾ ਨਹੀਂ ਕਿਤੇ ਨਾ ਕਿਤੇ ਇਹ ਚੀਜ਼ ਪ੍ਰਭਾਵ ਛੱਡੇਗੀ?
ਇਹ ਚੀਜ਼ ਤੇ ਤੁਹਾਨੂੰ ਮੈਂ ਪਹਿਲਾਂ ਹੀ ਦੱਸਤੀ ਆ ਵੀ ਇਹ ਪਲਾਨਡ ਆ, ਇਹ ਕੀਤੇ ਹੀ ਇਸੇ ਕੰਮ ਲਈ ਆ। ਤੇ ਇਹ ਆਉਣ ਵਾਲੇ ਦਿਨਾਂ 'ਚ ਮੈਂ ਤੁਹਾਨੂੰ ਦੱਸਿਆ ਨਾ, ਬਹੁਤ ਵੱਡੇ ਪੱਧਰ ਤੇ ਪਿੰਡਾਂ 'ਚ ਇਹ ਚੀਜ਼ ਹੋਣ ਵਾਲੀ ਆ। ਜੇ ਖੱਟੜ ਸਰਕਾਰ ਨੇ ਸਾਨੂੰ ਦਿੱਲੀ ਜਾਣ ਤੋਂ ਰੋਕਿਆ ਬਹੁਤ ਵੱਡੀ ਗਲਤੀ ਸੀ।
ਜੀ, ਬਿਲਕੁਲ।
ਜੇ ਅਸੀਂ ਕਿਸੇ ਨੂੰ ਪ੍ਰਚਾਰ ਤੋਂ ਰੋਕਣ ਦੇ ਤਾਂ ਉਹ ਤੋਂ ਵੱਡੀ ਗਲਤੀ ਹੈ। ਬੋਲਣ ਦਾ ਸਾਰਿਆਂ ਨੂੰ ਹੱਕ ਆ, ਵੋਟ ਨਾ ਪਾਓ, ਮੈਨੂੰ ਇਹ ਇਹ ਗੱਲ ਤੇ ਗਾਲਾਂ ਕੱਢਣੀਆਂ ਲੋਕਾਂ ਨੇ, ਪਰ ਬੋਲਣ ਦਾ ਸਾਨੂੰ ਧਰਨੇ ਦੇਣ ਦਾ ਹੱਕ ਹੀ। ਅਸੀਂ ਦਿੱਲੀ ਜਾ ਕੇ ਜਾਣ ਡਏ ਹਾਂ, ਉਹ ਸਰਕਾਰ ਨੇ ਗਲਤੀਆਂ ਕੀਤੀਆਂ, ਅਸੀਂ ਉਹਨਾਂ ਗਲਤੀਆਂ ਨੂੰ ਨਾ ਦੁਹਰਾਈਏ ਤੇ ਸਾਨੂੰ ਵੋਟ ਨਾ ਪਾਈਏ। ਜਿਹੜੀ ਜਿਹੜੀ ਸਾਨੂੰ ਪਾਰਟੀ ਚੰਗੀ ਲੱਗਦੀ ਹੈ ਮੈਂ ਉਹਨੂੰ ਪਾਊਂਗਾ, ਜ਼ਬਰਦਸਤੀ ਥੋੜ੍ਹਾ ਪਵਾ ਸਕਦਾ।
ਬਿਲਕੁਲ।
ਪਰ ਅਸੀਂ ਇੱਦਾਂ ਦਾ ਕੁਛ ਨਾ ਬਣਾ ਕਰੀਏ ਜਿਹਦੇ ਵਾਸਤੇ ਪੰਜਾਬ ਨੂੰ ਹੋਰ ਸੰਤਾਪ ਭੁਗਤਣਾ ਪਵੇ। ਅਗਲੇ
ਆਪਾਂ ਆਪਣਾ ਵਿਸ਼ਾ ਥੋੜਾ ਦੂਰ ਚਲੇ ਗਿਆ, ਆਪਾਂ ਫਿਰ ਵਾਤਾਵਰਨ ਵਾਲੇ ਵਿਸ਼ੇ ਤੇ ਆਈਏ ਵੀ ਜੇ ਆਪਾਂ ਨੂੰ ਬਦਲਾਅ ਦੇ ਤੌਰ ਤੇ ਕੁਝ ਵੇਖਣਾ ਹੋਵੇ, ਝੋਨੇ ਦਾ ਬਦਲਾਅ ਜੇ ਆਪਾਂ ਕੁਝ ਵੇਖਣਾ ਹੋਵੇ, ਕੱਢਣਾ ਹੋਵੇ, ਤੇ ਇੱਕ ਸਰਕਾਰ ਨੂੰ ਸਲਾਹ ਜਾਂ ਕਿਸਾਨ ਭਰਾਵਾਂ ਨੂੰ ਸਲਾਹ ਤੁਹਾਡੇ ਵੱਲੋਂ, ਕਿਉਂਕਿ ਇੱਕ ਤੁਹਾਡੀ ਸੋਚ ਜਿਹੜੀ ਨਾ ਉਹ ਵਾਤਾਵਰਨ ਨੂੰ ਸੰਭਾਲਣ ਤੇ ਹੈਗੀ ਹੈ, ਹੈ ਨਾ, ਇੱਕ ਕਿਸਾਨ ਭਰਾਵਾਂ ਨੂੰ ਸੁਝਾਅ ਦੇਣਗੇ ਤੇ ਕਿਸ ਤਰ੍ਹਾਂ ਦੇ ਸੁਝਾਅ ਦਿਓਗੇ?
ਸੁਝਾਅ ਵੀਰ ਮੈਂ ਤੇ ਐਡਾ ਕੋਈ ਸਿਆਣਾ ਨਹੀਂ, ਨਾ ਖੇਤੀਬਾੜੀ ਬਾਰੇ ਬਹੁਤੀ ਜ਼ਿਆਦਾ ਸਮਝ ਰੱਖਦਾ ਵਾਂ। ਮੈਂ ਦਊਂਗਾ ਤੇ ਫਿਰ ਲੋਕੀ ਆਖਣਗੇ ਵੀ ਇਹ ਇਹ ਕੌਣ ਹੁੰਦਾ ਇਹੋ ਜਿਹੀਆਂ ਚੀਜ਼ਾਂ ਕਰਨ ਵਾਲਾ। ਮੈਂ ਤੇ ਇੰਨਾ ਕਹਿ ਸਕਦਾ ਵੀ ਇੱਕ ਇੱਕ ਬੂੰਦ ਪਾਣੀ ਦੀ ਇੰਨੀ ਕੀਮਤੀ ਜੋ ਵੀ ਖੂਨ ਮਿਲ ਸਕਦਾ ਸਾਨੂੰ, ਪਾਣੀ ਨਹੀਂ ਦੁਬਾਰਾ ਮਿਲਣਾ।
ਪਾਣੀ ਨਹੀਂ ਮਿਲਣਾ।
ਤੇ ਇਹਦੇ ਵਾਸਤੇ ਸਾਡੇ ਵਾਸਤੇ ਸਿਰਫ ਸੋਚਣਾ ਇੰਨਾ ਹੀ ਆ, ਕਿਸਾਨ ਜਥੇਬੰਦੀਆਂ ਵੀ ਇੱਥੇ ਸੋਚਣ ਕਿੱਡੀ ਵੱਡੀ ਜਿਹੜੀ ਆ ਇਹ ਸਾਡੇ ਨਾਲ ਜਿਹੜਾ ਧਰੋਹ ਹੋ ਗਿਆ, ਕਿੱਥੇ ਖਾਲਾਂ ਦਾ ਪਾਣੀ, ਅਸੀਂ ਵੀ ਨਿੱਕੇ ਹੁੰਦੇ ਵੇਖਦੇ ਹਾਂ, ਸਾਡੇ ਪਿੰਡ ਸਾਡੇ ਪਿੰਡ ਵੀ ਖਾਲਾਂ ਦਾ ਪਾਣੀ ਆਉਂਦਾ ਸੀ, ਲੋਕੀ ਜਾਂਦੇ ਸੀ ਅੱਜ ਮੇਰਾ ਟਾਈਮ ਆ ਖਾਲ ਦਾ।
ਪੀਂਦੇ ਰਹੇ, ਪੀਂਦੇ ਰਹੇ, ਬਿਲਕੁਲ। ਹੂੰ
ਹੁਣ ਕਿਤੇ ਨਹੀਂ ਸੁਣੀਦਾ ਵੀ ਖਾਲ ਦਾ ਟਾਈਮ ਆ, ਖਾਲ ਹੀ ਨਹੀਂ ਰਹਿ ਗਏ।
ਹੂੰ ਖਾਲ ਹੀ ਨਹੀਂ ਰਹਿ ਗਏ। ਹੂੰ
ਉਹ ਖਾਲ ਅਸੀਂ ਆਪਣੇ ਨਿੱਜੀ ਫਾਇਦਿਆਂ ਲਈ ਚੱਲ ਜਿੰਨੇ ਦੋ ਦੋ ਮਰਲੇ ਆਏ ਪੈਲੀ 'ਚ ਰਲਾ ਲਏ ਆ, ਪਰ ਇਹ ਆਉਣ ਵਾਲੇ ਦਿਨਾਂ 'ਚ ਸਾਡੇ ਵਾਸਤੇ ਬਹੁਤ ਵੱਡੀ ਮੁਸੀਬਤ ਖੜੀ ਹੋਣ ਵਾਲੀ ਪੰਜਾਬ 'ਚ।
ਹੂੰ ਹੂੰ ਹੂੰ
ਮੈਂ ਤੁਹਾਨੂੰ ਦੱਸਿਆ ਕਿ ਮੇਰਾ ਪ੍ਰਚਾਰ ਬੰਦ ਕਰਾਇਆ ਇਸੇ ਕਰਕੇ, ਕੋਈ ਕੋਈ ਸਾਜ਼ਿਸ਼ ਹੋਈ ਮਗਰ ਵੀ ਇਹ ਪ੍ਰਚਾਰ ਪੰਜਾਬ ਦੇ ਲੋਕਾਂ ਨੂੰ ਇਹ ਨਹੀਂ ਪਤਾ ਲੱਗਣਾ ਚਾਹੀਦਾ ਵੀ ਆਉਣ ਵਾਲੇ ਦਿਨਾਂ 'ਚ ਅਸੀਂ ਬੰਜਰ ਹੋਣੀ ਸਾਡੀ ਜ਼ਮੀਨ, ਅਸੀਂ ਪਾਣੀ ਤੋਂ ਪਿਆਸੇ ਮਰਨਾ ਵਾ।
ਹੂੰ ਹੂੰ ਬਿਲਕੁਲ ਜੀ ਜੀ ਜੀ।
ਇਹ ਕੋਈ ਬਹੁਤ ਡੂੰਘੀ ਚਾਲ ਹੈ ਸਾਡੇ ਨਾਲ।
ਅਸੀਂ ਕਰੋੜਾਂ ਦੀਆਂ ਕੋਠੀਆਂ ਬਣਾ ਲਈਆਂ, ਬੱਚੇ ਬਾਹਰ ਭੇਜੀ ਜਾ ਰਹੇ ਆ ਕਿ ਇੱਥੇ ਆ ਕੇ ਜੋ ਵਾਪਸ ਆਉਣਗੇ ਉਹਨਾਂ ਨੂੰ ਕੀ ਦਿਓਗੇ? ਅੱਜ ਕੱਲ੍ਹ ਕਬਜ਼ਾ ਤਾਂ ਸਾਡੇ ਭਈਆਂ ਦਾ ਹੋ ਗਿਆ, ਪਰ ਪੰਜਾਬ ਦੇ ਪਾਣੀ ਦੀ ਗੱਲ ਕੋਈ ਨਹੀਂ ਕਰ ਰਿਹਾ। ਆ ਗੱਲ ਫਿਰ ਉੱਥੇ ਆ ਗਈ ਕਿ ਕਿਉਂ ਅਸੀਂ ਜਾਣ ਕੇ ਮੌਤ ਖਰੀਦ ਰਹੇ ਹਾਂ?
ਮੌਤ ਵੀਰ ਜੀ ਪਤਾ ਕੀ ਆ, ਕਿੰਨੇ ਸਭ ਤੋਂ ਪਹਿਲੋਂ ਨਾ ਇਹ 'ਚ ਮੈਂ ਸਮਝਦਾ ਵੀ ਧਾਰਮਿਕ ਆਗੂ ਸਾਡੇ ਸਟੇਜਾਂ ਤੇ ਕਥਾ ਕਰਨ ਵਾਲੇ, ਕਿਸੇ ਗੁਰਦੁਆਰੇ 'ਚ ਵੀ ਸੁਣਿਆ ਤੁਸੀਂ ਵੀ ਕਦੀ ਵੀ ਕਿਸੇ ਪ੍ਰਚਾਰਕ ਨੂੰ ਇਹ ਗੱਲ ਕਰਦੇ ਬਾਬੇ ਨਾਨਕ ਦੀ, ਪਵਨ ਗੁਰੂ ਪਾਣੀ ਪਿਤਾ, ਵੀ ਵਾਤਾਵਰਨ ਸਾਡਾ ਗੰਧਲਾ ਹੋ ਰਿਹਾ?
ਜੀ ਹੂੰ ਹੂੰ ਹੂੰ
ਕਦੀ ਵੀ ਇੱਕ ਪ੍ਰਚਾਰਕ ਦੱਸ ਦੋ ਅੰਮ੍ਰਿਤ ਛਕੋ ਜੀ, ਚਲੋ ਚੰਗੀ ਗੱਲ ਆ, ਪਰ ਅੰਮ੍ਰਿਤ ਛਕਣ ਤੱਕ ਸੀਮਿਤ ਰਹਿ ਜਾਣਾ, ਪਾਠ ਕਰਨ ਤੱਕ ਸੀਮਿਤ ਰਹਿ ਜਾਣਾ।
ਹੂੰ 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 ਹੂੰ
ਕਦੀ ਕਿਸੇ ਨੇ ਆਖਿਆ ਵੀ ਰੁੱਖ ਲਾਓ ਆਪਣੀ ਜ਼ਿੰਦਗੀ ਤੁਸੀਂ ਜਿੰਨਾ ਸਾਹ ਲੈਣ ਡਏ ਜੇ, ਅੰਮ੍ਰਿਤ ਤੋਂ ਬਗੈਰ ਅਸੀਂ ਜਿਉਂਦੇ ਰਹਿ ਸਕਾਂਗੇ?
ਬਿਲਕੁਲ ਬਿਲਕੁਲ। ਹੂੰ ਹੂੰ
ਮੈਂ ਕਟਾਸ਼ ਨਹੀਂ ਕੋਈ ਕਰ ਡਿਆ, ਪਰ ਰੁੱਖਾਂ ਤੋਂ ਬਗੈਰ ਅਸੀਂ ਜਿਉਂਦੇ ਨਹੀਂ ਰਹਿ ਸਕਦੇ। ਉਹ ਕਿਉਂ ਨਹੀਂ ਦੱਸਿਆ ਜਾਂਦਾ?
ਨਹੀਂ ਰਹਿ ਸਕਦੇ, ਬਿਲਕੁਲ।
ਇਹ ਕਿਉਂ ਨਹੀਂ ਦੱਸਿਆ ਜਾ ਰਿਹਾ ਵੀ ਤੂੰ ਅੰਮ੍ਰਿਤ ਛਕ ਲਿਆ, ਇਹ ਇੱਕ ਤੇਰੀ ਸ਼ੁਰੂਆਤ ਆ, ਪਰ ਜ਼ਿੰਦਗੀ ਦੇ ਵਿੱਚ ਤੂੰ ਵਾਤਾਵਰਨ ਨੂੰ ਵੀ ਸੰਭਾਲਣਾ ਵਾ, ਤੂੰ ਪਾਣੀ ਦੀ ਸੰਭਾਲ ਵੀ ਕਰਨੀ ਆ, ਤੂੰ ਆਪਣੇ ਆਲੇ ਦੁਆਲੇ ਜਿਹੜੇ ਨਸ਼ੇ ਨਾਲ ਬੱਚੇ ਮਰਨ ਡਏ ਆ ਉਹਨਾਂ ਵਾਸਤੇ ਵੀ ਬੋਲਣਾ ਵਾ।
ਹੂੰ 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 ਹੂੰ
ਇਹ ਕਿਉਂ ਨਹੀਂ ਦੱਸਿਆ ਜਾ ਰਿਹਾ?
ਹੂੰ
ਫਿਰ ਅਸੀਂ ਗੱਲ ਆ, ਅੱਜ ਐਤਵਾਰ ਆ, ਸ਼ਹੀਦੀ ਚੁਪਹਿਰੇ ਦੇ ਸੜਕ ਬੰਦ ਹੋ ਜਾਂਦੀ ਆ, ਆ ਤੁਹਾਡੇ ਪਹੂਵਿੰਡ ਹੋ ਜਾਂਦੀ ਬੰਦ, ਪਰ ਉਹਨਾਂ ਲੋਕਾਂ ਨੂੰ ਇਹ ਕਿਉਂ ਨਹੀਂ ਦੱਸਿਆ ਜਾਣ ਡਿਆ ਵੀ ਇਹਦੇ ਵਿੱਚ ਲਿਖਿਆ ਵਾ ਵੀ ਅਸੀਂ ਆਪਣੀ ਧਰਤੀ ਨੂੰ ਬਚਾਉਣਾ ਵਾ?
ਹੂੰ ਹੂੰ ਬਿਲਕੁਲ। ਬਚਾਉਣਾ, ਬਿਲਕੁਲ।
ਗੁਰੂ ਨਾਨਕ ਦੇਵ ਜੀ ਨੇ ਧਰਤੀ ਨੂੰ ਮਾਂ ਕਿਹਾ ਵਾ।
ਹੂੰ
ਕਿਉਂ ਨਹੀਂ ਉਹ ਚੁਪਹਿਰੇ 'ਚ ਉਹ ਜਿਹੜਾ ਬਾਬਾ ਚੁਪਹਿਰਾ ਦੱਸਣ ਵਾਲਾ ਸਾਨੂੰ ਇਹ ਕਿਉਂ ਨਹੀਂ ਉਹ ਸੰਗਤ ਨੂੰ ਉਪਦੇਸ਼ ਦੇਣ ਡਿਆ ਵੀ ਜਾ ਕੇ ਇੱਕ ਇੱਕ ਰੁੱਖ ਲਾਓ, ਦੋ ਦੋ ਰੁੱਖ ਲਾਓ? ਇਹ ਕਿਉਂ ਨਹੀਂ, ਇਹ ਕਿਸੇ ਸਟੇਜ ਤੇ ਸਾਡੀ ਤੇ ਕਿਉਂ ਨਹੀਂ ਕਿ ਕੀਤਾ ਜਾ ਰਿਹਾ?
ਹੂੰ
ਕੀ ਅਸੀਂ ਕਦੀ ਆਹ ਪਾਠ ਕਰ ਲਓ, ਕਦੀ ਆਹ ਪਾਠ ਕਰ ਲਓ, ਕਰੋ ਚੰਗੀ ਗੱਲ ਆ, ਪਰ ਪਾਠ ਤੁਹਾਨੂੰ ਕੋਈ ਕਰਾਮਾਤ ਨਹੀਂ ਜੋ ਦਿੰਦਾ, ਪਾਠ ਤੁਹਾਨੂੰ ਗਿਆਨ ਦਿੰਦਾ ਵਾ।
ਹੂੰ ਅਮਲ ਕਰਨਾ ਜ਼ਰੂਰ, ਅਮਲ ਕਰਨਾ ਜ਼ਰੂਰ। ਹੂੰ
ਜਿੰਨਾ ਚਿਰ ਅਸੀਂ ਗਿਆਨ ਤੇ ਨਹੀਂ ਚੱਲਾਂਗੇ ਓਨਾ ਚਿਰ ਕੁਛ ਨਹੀਂ ਆ, ਜਿੱਥੇ ਮਰਜ਼ੀ ਭਟਕ ਲਓ, ਕੁਝ ਨਹੀਂ ਹੋਣਾ।
ਹੂੰ ਹੂੰ ਬਿਲਕੁਲ। ਅੰਦਰ ਬਾਬਾ ਜੀ ਪੜ੍ਹਨ ਡਏ ਹੁੰਦੇ ਪਵਨ ਗੁਰੂ ਪਾਣੀ ਪਿਤਾ, ਅਸੀਂ ਵਾਹੀਆਂ ਚਲਾ ਕੇ ਦੱਸਣ ਡਏ ਵੀ ਰੱਬਾ ਤੂੰ ਬੋਲਾ ਤੇ ਨੀਗਾ, ਸਾਡੀ ਗੱਲ ਸੁਣ ਰਿਹਾ ਹੈ ਨਾ। ਅੰਦਰ ਬਾਬਾ ਜੀ ਪੜ੍ਹ ਰਹੇ ਹੁੰਦੇ, ਪੱਤਾ ਨਾ ਤੋੜੀ ਮਾਲਣੇ, ਹੈ ਨਾ, ਉਹ ਪਾਤੀ ਪਾਤੀ ਤੋੜੇ ਮਾਲਣੇ ਮਾਲਣੀ, ਪਰ ਬਾਹਰ ਅਸੀਂ ਫੁੱਲਾਂ ਦੇ ਹਾਰ ਪਰੋ ਪਰੋ ਕੇ ਫੁੱਲਾਂ ਦੀ ਸਜਾਵਟ ਕਰੀ ਜਾਂਦੇ, ਸੁਣਦੇ ਜ਼ਰੂਰ ਆ ਪਰ ਮੰਨਦੇ ਨਹੀਂ।
ਪਾਤੀ ਤੋੜੇ ਮਾਲਣੀ, ਪਾਤੀ ਪਾਤੀ ਜੀ। ਵੀਰ ਜੀ, ਗੱਲ ਹੁਣ ਆ ਜਾਂਦੀ ਕਿਸਾਨਾਂ ਦੀ ਵੀ ਕਿਸਾਨਾਂ ਨੂੰ ਇਹਨਾਂ ਦਾ ਵੀ ਕਹਿਣਾ ਜਾਇਜ਼ ਆ, ਪਰ ਹਰਿਮੰਦਰ ਸਾਹਿਬ ਸਾਡੇ ਹਰ ਗੁਰਪੁਰਬ ਤੇ ਹੁਣ ਆਤਿਸ਼ਬਾਜ਼ੀ ਹੋਣ ਡੈ ਪਈ।
ਹਾਂ,
ਅੱਗੇ ਅੱਗੇ ਦੀਵਾਲੀ ਤੇ ਹੁੰਦੀ ਚਾਹੇ ਕਦੇ ਗੁਰਪੁਰਬ ਤੇ, ਹੁਣ ਹਰ ਗੁਰਪੁਰਬ ਤੇ ਆਤਿਸ਼ਬਾਜ਼ੀ ਹੋਣ ਡੈ ਪਈ।
ਹੂੰ ਹੂੰ
ਇਹ ਗੱਲ ਲੱਗਣੀ ਤੇ ਗਲਤ ਆ, ਪਰ ਕੀ ਸਾਡੇ ਗੁਰੂ ਨਾਨਕ ਦੇਵ ਜੀ ਦਾ ਸਿਧਾਂਤ ਆ?
ਹੂੰ ਹੂੰ ਨਹੀਂ ਕਿ ਬਿਲਕੁਲ।
ਕਿਉਂ ਕਾਬਜ ਲੋਕ ਜਿਹੜੇ ਆ ਇਸ ਚੀਜ਼ ਨੂੰ ਸਾਨੂੰ ਵੱਖਰੇ ਬੰਨੇ ਲੈ ਕੇ ਜਾਣ ਡਏ ਆ?
ਹੂੰ
ਕਿਉਂ ਇਹ ਇਹ ਸਾਨੂੰ ਸਿੱਖਿਆ ਨਹੀਂ ਦਿੱਤੀ ਜਾਣ ਡਈ? ਕਿਉਂ ਇਹ ਵਾਤਾਵਰਨ ਨੂੰ ਜਿੱਥੇ ਸ਼ੁੱਧ ਕਰਨਾ ਸੀ ਉੱਥੇ ਅਸ਼ੁੱਧ ਕਰ ਰਹੇ, ਮਾਈਨਸ ਕਿਉਂ ਕਰਨ ਡਏ ਆ?
ਬਿਲਕੁਲ
ਕੀ ਇਹ ਗੁਰੂ ਨਾਨਕ ਦੇਵ ਜੀ ਦਾ ਸਿਧਾਂਤ ਆ?
ਜੀ ਜੀ।
ਇਹ ਇਹ ਕਿਉਂ ਗੱਲਾਂ ਕੀਤੀਆਂ ਜਾ ਰਹੀਆਂ?
ਹੂੰ
ਇਹ ਸਭ ਤੋਂ ਵੱਡਾ ਜਿਹੜਾ ਸਾਡਾ, ਮੈਂ ਤੇ ਇਹੋ ਚੀਜ਼ ਨੂੰ ਗਿਣਦਾ ਵੀ ਸਾਡਾ ਜਿਹੜੇ ਪ੍ਰਚਾਰਕ ਆ ਨਾ, ਇਹਨਾਂ ਨੂੰ ਗੁਰਦੁਆਰਿਆਂ 'ਚ ਹੁਣ ਆ ਰੁੱਤ ਆ, ਹੱਥ ਜੋੜ ਕੇ ਬੇਨਤੀ ਕਰਨ, ਕਿਸਾਨ ਵੀਰੋ ਜਿੰਨਾ ਹੋ ਸਕਦਾ ਬਚਾਅ ਕਰੋ ਆਪਣੇ ਖੇਤਾਂ 'ਚ ਅੱਗ ਲਾਉਣ ਨੂੰ।
ਹੂੰ ਹੂੰ ਹੂੰ
ਸਰਕਾਰ ਤੁਹਾਨੂੰ ਰੋਕਦੀ ਨਹੀਂ ਆ, ਸਰਕਾਰ ਨੇ ਇੱਕ ਹਊਆ ਤੁਹਾਡੇ ਤੇ ਬਣਾਇਆ ਵੀ ਅੱਗ ਲਾਉਣ ਵਾਲੇ ਤੇ ਪਰਚਾ ਹੋਊਗਾ।
ਹੂੰ ਹੂੰ
ਇਹ ਸਿਰਫ ਤੁਹਾਨੂੰ ਤੁਹਾਡੇ ਦਿਮਾਗ 'ਚ ਇਹ ਗੱਲ ਲਾਉਣ ਲਈ, ਤੁਹਾਨੂੰ ਉਕਸਾਉਣ ਲਈ, ਜਿੱਦਾਂ ਆਹ ਕੀਤਾ ਗਿਆ ਨਾ ਰਾਹ ਰੋਕ ਕੇ ਤੇ ਪਿੰਡਾਂ 'ਚ ਵਿਰੋਧ ਵਾਸਤੇ, ਇਹ ਵੀ ਉਕਸਾਉਣ ਦਾ ਇੱਕ ਬਹਾਨਾ ਵਾ ਵੀ ਤੁਸੀਂ ਵੱਧ ਤੋਂ ਵੱਧ ਲਾਓ।
ਹੂੰ ਹੂੰ
ਯਾਰ ਜੇ ਕਿਸੇ ਨੇ ਲਾਉਣੀ ਵੀ ਆ ਤੇ ਘੱਟ ਤੋਂ ਘੱਟ ਰੁੱਖ ਤੇ ਬਚਾ ਲਓ ਸੜਕਾਂ ਦੇ ਕੰਢੇ।
ਹੂੰ ਹੂੰ
ਇਹਦੇ ਸਿਰ ਤੇ ਜੀਣ ਡਏ ਜੇ ਤੇ ਫਿਰ ਇਹਨੂੰ ਸਾੜ ਕੇ ਫਿਰ ਮੈਂ ਇੱਕ ਗੱਲ ਕਰਦਾ, ਜਿੰਨੇ ਮਰਜ਼ੀ ਪਾ ਪੁੰਨ ਕਰ ਲਿਓ, ਜਿੰਨੇ ਮਰਜ਼ੀ ਤਪ ਕਰ ਲਿਓ, ਜਿੰਨੇ ਮਰਜ਼ੀ ਤੀਰਥ ਇਸ਼ਨਾਨ ਕਰ ਲਿਓ, ਜਿੰਨੇ ਮਰਜ਼ੀ ਪਾਠ ਪੂਜਾ ਕਰ ਲਿਓ, ਜੇ ਤੁਸੀਂ ਵਾਤਾਵਰਨ ਨੂੰ ਨਾ ਬਚਾਇਆ, ਜੇ ਜ਼ਿੰਦਗੀ 'ਚ ਰੁੱਖ ਨਾ ਲਾਇਆ, ਤੇ ਤੁਸੀਂ ਧਰਤੀ ਤੇ ਬੋਝ ਜੋ ਤੇ ਬੋਝ ਰਹਿਣਾ ਵਾ, ਭਾਵੇਂ ਮੈਨੂੰ ਗਾਲਾਂ ਕੱਢਿਓ।
ਹੂੰ ਹੂੰ ਚਲੋ ਲੋ- ਦੂਜਿਆਂ ਨੇ ਨਹੀਂ ਕੀਤੀ, ਪਰ ਤੁਸੀਂ ਇੱਕ ਛੋਟੀ ਜਿਹੀ ਕੋਸ਼ਿਸ਼ ਕਰਨ ਲੱਗੇ ਸੀ। ਸ਼ਾਇਦ ਤੁਹਾਡਾ ਮੈਂ ਇੱਕ ਪੋਸਟਰ ਦੇਖਿਆ ਜਿਹਦੇ ਵਿੱਚ ਤੁਸੀਂ ਇਲੈਕਸ਼ਨ ਲੜਨ ਦਾ ਐਲਾਨ ਵੀ ਕਰ ਦਿੱਤਾ ਵੀ ਮੈਂ ਖੁਦ ਇਲੈਕਸ਼ਨ ਲੜ ਰਿਹਾ ਮੈਦਾਨ ਦੇ ਵਿੱਚ। ਲੋਕਾਂ ਵੱਲੋਂ ਹੁੰਗਾਰਾ ਮਿਲ ਰਿਹਾ, ਉਹ ਅੱਜ ਵੀ ਜਾਰੀ ਹੈ ਕਿ ਜਾਂ ਉਹਨੂੰ ਥੋੜ੍ਹਾ ਜਿਹਾ ਪੋਸਟਪੋਨ ਕਰ ਦਿੱਤਾ ਗਿਆ?
ਮੈਂ ਵੀਰ ਪੰਜੀ ਹਜ਼ਾਰ ਰੁਪਈਆ ਲੱਗਦਾ ਸਿਕਿਉਰਿਟੀ, ਤੇ ਮੈਂ ਉਹ ਕਿੱਥੋਂ ਭਰਨੀ ਆ?
ਹਾਂ, ਅੱਛਾ।
ਤੇ ਫਿਰ ਸਿਕਿਉਰਿਟੀ ਮੇਰੀ ਜ਼ਬਤ ਹੋ ਜਾਣੀ ਆ, ਵੋਟ ਕਿਹਨੇ ਪਾਉਣੀ ਮੈਨੂੰ?
ਹੂੰ ਹੂੰ
ਇਹਨਾਂ ਵਿਸ਼ਿਆਂ ਨੂੰ ਕੌਣ ਗਿਣਦਾ ਲੋਕ?
ਹੂੰ ਹੂੰ
ਇਹ ਵਿਸ਼ੇ ਸਾਡੇ ਲਈ ਥੋੜ੍ਹਾ ਵਾ, ਸਾਡੇ ਲਈ ਤੇ ਧਰਮ ਆ ਵਿਸ਼ੇ, ਸਾਡੇ ਲਈ ਜੋ ਸਿਆਸਤ ਕ੍ਰੀਏਟ ਕਰਦੀ ਆ ਉਹ ਵਿਸ਼ੇ ਆ, ਜੋ ਕਿਉਂਕਿ ਸਿਆਸਤ ਹੀ ਸਾਨੂੰ ਦੱਸਦੀ ਵੀ ਤੁਸੀਂ ਕਿਹੜੇ ਵਿਸ਼ਿਆਂ ਦੇ ਅੱਗੇ ਚੱਲਣਾ ਵਾ, ਅਸੀਂ ਆਪਣਾ ਆਪ ਥੋੜ੍ਹਾ ਸੋਚਣਾ ਵਾ।
ਹੂੰ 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 ਹੂੰ
ਮੈਂ ਇਹ ਕਰਕੇ ਚੁੱਪ ਹੋ ਗਿਆ ਵੀ ਆਪਾਂ ਸੰਡਿਆਂ ਦੇ ਪੇਟ ਚੋਂ ਕੀ ਲੈਣਾ।
ਹੁਣ ਸਿਕਿਉਰਿਟੀ ਭਰਨ ਤੋਂ ਰਹਿ ਗਈ ਗੱਲ।
ਸਿਕਿਉਰਿਟੀ ਭਰਨ ਤੋਂ ਰਹਿ ਗਈ ਵੀ ਮੈਨੇ।
ਨਹੀਂ, ਇੱਕ ਚੀਜ਼ ਹੋਰ ਹੈਗੀ ਆ, ਬਹੁਤ ਸਾਰੇ ਸਾਡੇ ਵਾਤਾਵਰਨ ਪ੍ਰੇਮੀ ਐਨ ਆਰ ਆਈ ਵੀਰ ਬੈਠੇ ਨੇ ਇੱਥੇ ਸਮਾਜ ਦੇ ਵਿੱਚ, ਪੰਜਾਬ 'ਚ ਬੈਠੇ ਨੇ, ਉਹਨਾਂ ਨੂੰ ਕਹੋ ਇੱਕ ਦਿਓ ਹੋਕਾ ਵੀ ਆਓ ਯਾਰ ਸਾਰੇ ਰਲ ਕੇ, ਤੁਸੀਂ ਵੀ ਇੱਧਰ ਲਾਓ ਮੋਰਚਾ, ਮੈਂ ਵੀ ਲਾਵਾਂ ਤੇ ਕਰੀਏ ਕੰਮ।
ਨਹੀਂ ਵੀਰ, ਮੈਂ ਇਹ ਵਿਸ਼ ਅੱਗੇ ਤੁਹਾਡੇ ਸਾਹਮਣੇ ਕੰਮ ਕਰਨ ਡਿਆ ਵਾਂ ਵਾਤਾਵਰਨ 'ਤੇ।
ਹੂੰ
ਨਾ ਅਜੇ ਤੱਕ ਕਿਸੇ ਤੋਂ ਪੰਜਾ ਲਿਆ ਤੇ ਨਾ ਇਹੋ ਜਿਹੀ ਮੈਂ, ਪਤਾ ਕੀ ਆ, ਅੱਜ ਮੈਂ ਕਿਸੇ ਵਾਸਤੇ ਲਊਂਗਾ ਕੋਈ ਵੀ ਸਿਕਿਉਰਿਟੀ ਦੇ ਨਾਂ ਤੇ, ਕੱਲ੍ਹ ਨੂੰ ਮੈਨੂੰ ਹੋਰ ਪੁੱਛ ਪੈ ਜਾਣਾ, ਪਰਸੋਂ ਨੂੰ ਮੈਨੂੰ ਹੋਰ ਪੈ ਜਾਣਾ। ਮੈਂ ਤੇ ਇਹਨਾਂ ਐਨ ਜੀ ਓ ਦੇ ਖਿਲਾਫ ਬੋਲਦਾ ਵੀ ਕਿੱਡਾ ਲੋਕਾਂ ਦਾ ਸ਼ੋਸ਼ਣ ਕੀਤਾ ਯਾਰ, ਆਹ ਵੇਖੋ ਜੀ ਰੋਲਣ ਡਿਆ ਵਾ, ਇਹਨੂੰ ਲੋੜ ਆ, ਮੁੜ ਕੇ ਸੌ ਰੁਪਈਆ ਇਕੱਠਾ ਕਰਕੇ ਪੰਜੀ ਉਹ ਬੰਦੇ ਦੇ ਲਾ ਕੇ ਤੇ ਪਝੱਤਰ ਆਪ ਖਾਧੇ ਜਾਂਦੇ ਆ। ਇਹ ਚੀਜ਼ਾਂ ਜਿਹੜੀਆਂ ਇਹ ਇਹ ਗਲਤ ਆ ਤੇ ਇਹਨਾਂ ਦਾ ਜੇ ਮੈਂ ਵਿਰੋਧ ਕਰਦਾ ਨਾ, ਮੈਂ ਇਹਨਾਂ ਚੀਜ਼ਾਂ 'ਚ ਕਿਵੇਂ ਪੈ ਜਾਊਂਗਾ?
ਹੱਲ ਕੀ ਨਿਕਲੂ ਫਿਰ?
ਹੱਲ ਇਹੋ ਹੀ ਆ, ਹੱਲ ਇਹ ਆ ਵੀ ਮੈਨੂੰ ਆਪਣੇ ਆਪ ਨੂੰ ਜਿਹੜਾ ਇਹ ਸੰਤੋਖ ਹੋਊਗਾ, ਜੇ ਆਪਣੇ ਆਪ ਤੇ ਆਖਰੀ ਸਾਹ ਤੇ ਜਿਹੜਾ ਮੈਨੂੰ ਇਹ ਇਹ ਸਕੂਨ ਹੋਊਗਾ ਵੀ ਮੈਂ ਬੋਲਦਾ ਗਿਆ ਵਾਂ, ਹੋਰ ਇਹ ਤੋਂ ਵੱਧ ਹੱਲ ਕੁਛ ਨਹੀਂ ਨਿਕਲਣਾ।
ਹੂੰ ਚਲੋ, ਬਹੁਤ ਬਹੁਤ ਧੰਨਵਾਦ ਜੀ ਸਾਡੇ ਨਾਲ ਗੱਲਬਾਤ ਕਰਨ।
ਧੰਨਵਾਦ ਜੀ ਵੀਰ ਜੀ।
ਸੋ ਇਹ ਨੇ ਵਾਤਾਵਰਨ ਪ੍ਰੇਮੀ ਵੀਰ ਗੁਰਮੀਤ ਸਿੰਘ ਜੀ, ਜਿਨ੍ਹਾਂ ਦੇ ਨਾਲ ਆਪਾਂ ਅੱਜ ਗੱਲਬਾਤ ਦੀ ਸਾਂਝ ਪਾਈ ਸੀ ਵਾਤਾਵਰਨ ਨੂੰ ਸੰਭਾਲਣ ਵਾਸਤੇ। ਵਾਤਾਵਰਨ ਬਿਲਕੁਲ ਹੀ ਯਾਰ ਸਾਡੇ ਵਾਸਤੇ ਉਹ ਚੀਜ਼ ਹੈ ਜਿਹਦੇ ਤੋਂ ਬਿਨਾਂ ਅਸੀਂ ਨਹੀਂ ਰਹਿ ਸਕਦੇ। ਅਸੀਂ ਹੋ ਸਕਦਾ ਵੀ ਕਿਤੇ ਦੋ ਚਾਰ ਦਿਨ ਰੋਟੀ ਤੋਂ ਬਿਨਾਂ ਕੱਟ ਲਈਏ, ਪਰ ਵਾਤਾਵਰਨ ਬਹੁਤ ਜ਼ਰੂਰੀ। ਜੇ ਸਾਡੇ ਕੋਲ ਸਾਹ ਲੈਣ ਵਾਸਤੇ ਹੀ ਨਾ ਹਵਾ ਬਚੀ, ਨਾ ਪਾਣੀ ਪੀਣ ਵਾਸਤੇ ਬਚਿਆ, ਤੇ ਕੀ ਕਰਾਂਗੇ? ਕੋਠੀਆਂ ਕਾਰਾਂ ਤੋਂ ਬਿਨਾਂ ਤਾਂ ਗੁਜ਼ਾਰਾ ਹੋ ਜੂ, ਪਰ ਪਵਨ ਗੁਰੂ ਪਾਣੀ ਪਿਤਾ ਵਾਲੇ ਸਿਧਾਂਤ ਤੋਂ ਬਿਨਾਂ ਗੁਜ਼ਾਰਾ ਨਹੀਂ ਜੇ ਹੋਣਾ। ਸੋ ਸਾਡੀਆਂ ਜਿਹੜੀਆਂ ਰਾਜਨੀਤਿਕ ਪਾਰਟੀਆਂ ਨੇ, ਸਾਡੇ ਜਿਹੜੇ ਲੀਡਰ ਸਾਹਿਬਾਨ ਨੇ, ਸਾਡੇ ਜਿਹੜੇ ਪ੍ਰਚਾਰਕ ਸਾਹਿਬਾਨ ਨੇ, ਉਹਨਾਂ ਨੂੰ ਵੀ ਅੱਗੇ ਆਉਣਾ ਚਾਹੀਦਾ ਹੈ ਤੇ ਇਹ ਜ਼ਰੂਰ ਸਵਾਲ ਕਰੋ। ਜਦੋਂ ਤੁਹਾਡੇ ਕੋਲ ਲੀਡਰ ਪਿੰਡਾਂ ਦੇ ਵਿੱਚ ਆਉਂਦੇ ਨੇ, ਉਹਨਾਂ ਨੂੰ ਪੁੱਛੋ ਜ਼ਰੂਰ ਵੀ ਸਾਡੇ ਪਾਣੀ ਬਚਾਉਣ ਵਾਸਤੇ ਤੁਸੀਂ ਕੀ ਕਰ ਰਹੇ ਹੋ, ਸਾਡੀਆਂ ਫਸਲਾਂ ਨੂੰ ਭਿੰਨਤਾ ਦੇਣ ਵਾਸਤੇ ਤੁਸੀਂ ਕੀ ਕਰ ਰਹੇ ਹੋ ਤੇ ਵਾਤਾਵਰਨ ਨੂੰ ਸੰਭਾਲਣ ਵਾਸਤੇ ਕੀ ਕਰ ਰਹੇ ਹੋ। ਰੁੱਖਾਂ ਨੂੰ ਸਾੜੋ ਨਾ, ਰੁੱਖ ਲਗਾਓ, ਜੀਵਨ ਬਚਾਓ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਜੁੜੇ ਰਹੋ ਸਾਡੇ ਨਾਲ Surkhab Tv Tarn Taran. ਧੰਨਵਾਦ।